ਬਾਰੇ ਇੱਕ ਹੋਰ ਗੱਲ ਬੜੀ ਪ੍ਰਚਲਿਤ ਆ ਕਿ Allergy ਆਪਣੀ ਮਰਜ਼ੀ, ਭਾਵ Allergy ਜਿਹੜੀ ਆ ਆਪਣੀ ਮਰਜ਼ੀ ਦੇ ਨਾਲ ਜਾਂਦੀ ਆ। ਤੇ ਦੇਖਿਆ ਇਹ ਵੀ ਆ ਕਿ ਲੋਕ ਸਾਰੀ ਸਾਰੀ ਉਮਰ Allergy ਦੀ ਦਵਾਈ ਜਿਹੜੀ ਆ ਉਹ ਖਾਈ ਜਾਂਦੇ ਆ, ਉਹ ਖੁਦ ਤੁਰ ਜਾਂਦੇ ਆ, ਪਰ Allergy ਜਿਹੜੀ ਆ ਉਹ ਨਹੀਂ ਜਾਂਦੀ। ਇਸ ਦੇ ਬਾਰੇ ਗੱਲਬਾਤ ਅੱਜ ਕਰਾਂਗੇ, ਮੇਰੇ ਨਾਲ Dr. Mukesh Sharda ਹੋਣਗੇ। Allergy ਦੇ ਬਾਰੇ ਡੂੰਘਾਈ ਦੇ ਵਿੱਚ ਜਾਣਨ ਦੀ ਕੋਸ਼ਿਸ਼ ਕਰਾਂਗੇ, Allergy ਹੁੰਦੀ ਕੀ ਆ, Allergy ਕਿਸ ਕਾਰਨ ਕਰਕੇ ਹੁੰਦੀ ਆ, ਤੇ ਜੇ Allergy ਨੂੰ ਜੜੋਂ ਖਤਮ ਕੀਤਾ ਜਾਂਦਾ ਤਾਂ ਉਹ ਕਿਵੇਂ ਜਾਂਦਾ ਹੈ। ਸਭ ਤੋਂ ਪਹਿਲਾਂ ਮੈਡਮ ਦਾ ਸਵਾਗਤ ਕਰਦੇ ਹਾਂ, ਉਸ ਤੋਂ ਬਾਅਦ ਅਗਲੀ ਗੱਲ ਵੱਲ ਵਧਾਂਗੇ। ਮੈਡਮ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਜੀ?
ਹਾਂਜੀ, ਬਹੁਤ ਵਧੀਆ।
ਜਿਸ ਤਰ੍ਹਾਂ ਦੇ ਨਾਲ ਮੈਂ Allergy ਦੀ ਗੱਲ ਕਰੀ ਆ, ਪਹਿਲਾਂ ਸ਼ੁਰੂਆਤ ਕਰੀਏ ਕਿ Allergy ਹੁੰਦੀ ਕਿਵੇਂ ਹੈ, ਕੀ ਹੈ?
ਜਦੋਂ ਆਪਣਾ ਇਮਿਊਨ ਸਿਸਟਮ, ਜਿਹਨੂੰ ਆਪਾਂ ਕਹਿ ਦਿੰਦੇ ਨੇ ਕਿ ਆਪਣੀ ਰ- ਸਰੀਰ ਦੀ ਇੱਕ ਰਕਸ਼ਾਤਮਕ ਪ੍ਰਣਾਲੀ ਹੁੰਦੀ ਹੈ, ਜਿਹੜੀ ਬਾਹਰੀ ਐਨਵਾਇਰਮੈਂਟ ਤੋਂ ਬੈਕਟੀਰੀਆ, ਫੰਗਸ, ਇਹਨਾਂ ਸਾਰੀਆਂ ਚੀਜ਼ਾਂ ਤੋਂ ਆਪਣੀ ਰੱਖਿਆ ਕਰਦੀ ਹੈ। ਜਦੋਂ ਉਹ ਚੀਜ਼ ਬਹੁਤ ਜ਼ਿਆਦਾ ਹੱਦ ਤੱਕ ਕੰਪਰੋਮਾਈਜ਼ਡ ਹੋ ਜਾਂਦੀ ਹੈ, ਉਹ ਆਪਣੀ ਰੱਖਿਆ ਨਹੀਂ ਕਰ ਪਾਉਂਦੀ, ਤਾਂ ਆਪਣੀ ਬਾਡੀ ਜਿਹੜੀ ਹੈਗੀ ਉਹ ਬਾਹਰ ਦੀਆਂ ਜਿੰਨੀਆਂ ਵੀ ਐਨਵਾਇਰਮੈਂਟਲ ਫੈਕਟਰਸ ਹੈਗੇ ਉਹ ਅਟੈਕ ਕਰਦੇ ਨੇ ਆਪਣੀ ਬਾਡੀ ਦੇ ਵਿੱਚ। ਤਾਂ ਉਹ ਜਦੋਂ ਉਹ ਸਰੀਰ ਉਸ ਚੀਜ਼ ਲਈ ਫਾਈਟ ਕਰਦਾ ਹੈਗਾ, ਤਾਂ ਉਹ ਕਿਤੇ ਨਾ ਕਿਤੇ ਕੁਛ ਨਾ ਕੁਛ ਚੀਜ਼ਾਂ ਜਿਹੜੀਆਂ ਹੈਗਾ ਉਹ ਅ, ਦੱਸਦਾ ਹੈਗਾ। ਜਿਵੇਂ ਆਪਾਂ ਕਹਿ ਦਈਏ ਕਿ ਆਪਣੀ ਅੱਖਾਂ ਚੋਂ ਪਾਣੀ ਨਿਕਲਦਾ ਹੈਗਾ ਜਾਂ ਛਿੱਕਾਂ ਆ ਜਾਂਦੀਆਂ ਹੈਗੀਆਂ ਜਾਂ ਸਕਿਨ 'ਚ ਕੋਈ ਰੈਸ਼ਿਜ਼ ਆ ਜਾਂਦੇ ਹੈਗੇ, ਤੇ ਇਹ ਇਹਨਾਂ ਚੀਜ਼ਾਂ ਦੇ ਲੱਛਣ ਹੈਗੇ। ਲੇਕਿਨ ਇਹ ਲੱਛਣ ਜਿਹੜੇ ਹੈਗੇ ਹਰ ਪੇਸ਼ੈਂਟ ਦੇ ਵੱਖਰੇ ਵੱਖਰੇ ਹੁੰਦੇ ਹੈਗੇ। ਕਿਸੇ ਨੂੰ ਕਿਸੇ ਤਰ੍ਹਾਂ ਦਾ ਰਿਐਕਸ਼ਨ ਆ ਜਾਂਦਾ ਹੈ, ਕਿਸੇ ਨੂੰ ਕਿਸੇ ਤਰ੍ਹਾਂ ਦਾ ਆ ਜਾਂਦਾ ਹੈ। ਸਾਰਿਆਂ ਨੂੰ ਇਕੁਅਲ ਐਂਡ ਸੇਮ ਰਿਐਕਸ਼ਨਸ ਨਹੀਂ ਹੁੰਦੇ।
ਜੀ, ਪਰ ਇਹਨਾਂ ਸਮਿਆਂ ਦੇ ਵਿੱਚ ਜਿਵੇਂ ਹੁਣ ਵਾਢੀ ਦੀ ਰੁੱਤ ਆ ਮੈਡਮ, ਹਨਾ, ਤਾਂ ਇਹਨਾਂ ਸਮਿਆਂ ਦੇ ਵਿੱਚ ਕਿਸੇ ਨੂੰ ਜਿਵੇਂ ਧੂੜ ਤੋਂ Allergy ਹੁੰਦਾ, ਇਹਨਾਂ ਸਮਿਆਂ ਦੇ ਵਿੱਚ ਇਹ ਜ਼ਿਆਦਾ ਹੁੰਦੀ ਹੈ, ਕੀ ਕਾਰਨ?
ਜੀ, ਇਹਦਾ ਕਾਰਨ ਇਹ ਹੈਗਾ ਕਿਉਂਕਿ ਇਸ ਟਾਈਮ ਇੱਕ ਤਾਂ ਮੌਸਮ ਰਿਤੂ ਪਰਿਵਰਤਨ ਵੀ ਹੋ ਰਿਹਾ ਹੁੰਦਾ ਹੈਗਾ ਔਰ ਆਪਣੀ ਬਾਡੀ 'ਚ ਜਿੰਨਾ ਵੀ ਐਕਸੈਸ 'ਚ cough ਹੁੰਦਾ ਹੈਗਾ ਉਹ ਵੀ ਬਾਹਰ ਨੂੰ ਨਿਕਲ ਰਿਹਾ ਹੁੰਦਾ ਹੈਗਾ, ਕਿਉਂਕਿ ਆਪਾਂ ਗਰਮੀ ਦੇ ਮੌਸਮ 'ਚ ਐਂਟਰ ਕਰ ਰਹੇ ਨੇ। ਤਾਂ ਇਹਦੇ ਨਾਲ ਨਾਲ ਹੀ ਜਿੰਨਾ ਵੀ ਅ, ਆਪਾਂ ਕਹਿ ਦਈਏ ਕਿ ਜਿਵੇਂ ਅ, ਕਣਕ ਕੱਟ ਰਹੀ ਹੈ ਜਾਂ ਫਿਰ ਕੋਈ ਹੋਰ ਫਸਲ ਦੀ ਕਟਾਈ ਚੱਲ ਰਹੀ ਹੈ, ਉਹਦੇ ਨਾਲ ਉਹਦੇ ਜਿਹੜੇ ਪਾਰਟੀਕਲ ਹੈਗੇ ਬਹੁਤ ਬਰੀਕ ਬਰੀਕ ਜਿਵੇਂ ਪਾਊਡਰ ਵਰਗੇ ਹੋ ਜਾਂਦੇ ਨੇ, ਤਾਂ ਉਹ ਐਨਵਾਇਰਮੈਂਟ 'ਚ, ਹਵਾ 'ਚ ਮੌਜੂਦ ਰਹਿੰਦੇ ਹੈਗੇ, ਤੇ ਜਦੋਂ ਆਪਾਂ ਉਹਨੂੰ ਇਨਹੇਲ ਕਰਦੇ ਨੇ, ਸਾਹ ਲੈਂਦੇ ਨੇ, ਤਾਂ ਸਾਹ ਦੇ ਰਾਹੀਂ ਉਹ ਅੰਦਰ ਚਲੇ ਜਾਂਦੇ, ਜਿਹਦੇ ਨਾਲ ਉਹ ਗਲੇ ਨੂੰ ਚੋਕ ਕਰ ਸਕਦੇ ਨੇ ਜਾਂ ਆਪਾਂ ਨੂੰ ਸਾਹ ਲੈਣੇ 'ਚ ਦਿੱਕਤ ਆ ਸਕਦੀ ਹੈ, ਗਲੇ 'ਚ ਖਰਾਸ਼ ਹੋ ਸਕਦੀ ਹੈ, ਗਲੇ 'ਚ ਬਹੁਤ ਭਾਰੀਪਨ ਹੋ ਸਕਦਾ ਹੈ, ਇਰੀਟੇਸ਼ਨ ਹੋ ਸਕਦੀ ਹੈ। ਇਹ ਸਾਰੇ ਲੱਛਣ ਉਸ ਚੀਜ਼ ਦੇ ਹੈਗੇ।
ਇਹ ਇਹ ਜੈਨੇਟਿਕਲੀ ਵੀ ਹੁੰਦੀ ਹੈ?
ਜੈਨੇਟਿਕਲੀ ਬਹੁਤ ਜ਼ਿਆਦਾ ਇਫੈਕਟ ਨਹੀਂ ਕਰਦੀ। ਹਾਂ, ਕਿਤੇ ਨਾ ਕਿਤੇ ਦੋ ਪਰਸੈਂਟ ਆਪਾਂ ਕਹਿ ਸਕਦੇ ਹਾਂ, ਦੋ ਜਾਂ ਤਿੰਨ ਪਰਸੈਂਟ ਇਹ ਚੀਜ਼ ਹੁੰਦੀ ਹੈਗੀ, ਲੇਕਿਨ ਬਹੁਤ ਜ਼ਿਆਦਾ ਜੈਨੇਟਿਕਲੀ ਇਸ ਚੀਜ਼ ਦਾ ਪ੍ਰਭਾਵ ਨਹੀਂ ਹੁੰਦਾ ਹੈਗਾ।
ਜਿਵੇਂ ਹੁਣ ਆਪਾਂ ਸਾਹ ਲੈਣ ਦੇ ਵਿੱਚ ਪ੍ਰੋਬਲਮ ਦੀ ਗੱਲ ਕਰੀਏ ਤਾਂ ਬਹੁਤੇ ਲੋਕ ਇਨਹੇਲਰ ਦੇ ਇਨਹੇਲਰ ਦੀ ਯੂਜ਼ ਕਰਦੇ, ਉਹ ਕਿੰਨਾ ਕੁ ਸਹੀ ਹੈ?
ਅ ਦੇਖੋ, ਜਿਹੜਾ ਤੁਸੀਂ ਇਨਹੇਲਰ ਦੀ ਗੱਲ ਕਰ ਰਹੇ ਹੋ ਉਹ Asthma ਦੀ ਬਿਮਾਰੀ ਦੇ ਵਿੱਚ ਆ ਜਾਂਦਾ ਹੈਗਾ। ਉਹਨੂੰ ਆਪਾਂ Asthma ਜਾਂ ਬ੍ਰੋਂਕਾਈਟਿਸ ਇਦਾਂ ਦੇ ਨਾਂ ਲੈ ਕੇ ਆਪਾਂ ਦੇ ਕਹਿੰਦੇ ਹੈਗੇ। ਉਹਦੇ 'ਚ ਇਹ ਇੱਕ ਇਨਸਟੈਂਟ ਰੈਮੇਡੀ ਹੈਗੀ ਇਨਹੇਲਰ ਦਾ ਯੂਜ਼ ਕਰਨਾ। ਇਨਸਟੈਂਟ ਰੈਮੇਡੀ ਕਿਉਂਕਿ ਇਦਾਂ ਦੇ ਪੇਸ਼ੈਂਟ ਬਹੁਤ ਕ੍ਰਿਟੀਕਲ ਹੋ ਜਾਂਦੇ ਨੇ ਔਰ ਕਦੋਂ ਕ੍ਰਿਟੀਕਲ ਹੋ ਜਾਂਦੇ ਨੇ ਆਪਾਂ ਨੂੰ ਕਈ ਵਾਰੀ ਪਤਾ ਵੀ ਨਹੀਂ ਹੁੰਦਾ। All of a sudden asthmatic attacks ਹੋ ਸਕਦੇ ਨੇ ਜਾਂ ਉਹਨਾਂ ਨੂੰ ਸਾਹ ਛੱਡਣੇ 'ਚ ਦਿੱਕਤ ਆ ਸਕਦੀ ਹੈ ਜਾਂ ਉਹ ਗੈਸਪ ਕਰਦੇ ਨੇ ਬਰੀਥਿੰਗ ਲਈ, ਜਿਵੇਂ ਮਤਲਬ ਇੱਕ ਤਰ੍ਹਾਂ ਦੇ ਉਹਨਾਂ ਦੀ ਜਾਨ ਤੇ ਬਣੀ ਹੁੰਦੀ ਹੈ, ਤਾਂ ਉਹ ਇਸ ਚੀਜ਼ ਨੂੰ ਪਰਮਾਨੈਂਟਲੀ ਅਡਾਪਟ ਕਰਦੇ ਨੇ, ਇਨਹੇਲਰ ਲੈਣਾ ਸ਼ੁਰੂ ਕਰਦੇ ਨੇ। ਦੇਖੋ, ਸਟਾਰਟਿੰਗ 'ਚ ਥੋੜੇ ਬਹੁਤ ਟਾਈਮ ਲੈਣੇ ਲਈ ਕੋਈ ਉਹਦੇ 'ਚ ਪਰਹੇਜ਼ ਨਹੀਂ ਹੈਗਾ, ਤੁਸੀਂ ਲੈ ਵੀ ਸਕਦੇ ਹੋ, ਲੇਕਿਨ ਜੇ ਤੁਸੀਂ ਇਹ ਸੋਚੋ ਕਿ ਤੁਸੀਂ ਆਪਣੀ ਸਾਰੀ ਲਾਈਫ ਇਸ ਚੀਜ਼ ਦੇ ਭਰੋਸੇ ਹੀ ਕੱਢ ਦੋਗੇ, ਕਿਉਂਕਿ ਆਪਾਂ ਇੱਕ ਵਾਰੀ ਤੋਂ ਸ਼ੁਰੂ ਕਰਦੇ ਨੇ, ਹੌਲੇ ਹੌਲੇ ਪੇਸ਼ੈਂਟ ਜਿਹੜੇ ਹੈਗੇ ਦਿਨ 'ਚ ਚਾਰ ਪੰਜ ਵਾਰੀ ਤੱਕ ਵੀ ਪਹੁੰਚ ਜਾਂਦੇ ਨੇ, ਤਾਂ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦੇ ਸਾਈਡ ਇਫੈਕਟਸ ਬਹੁਤ ਜ਼ਿਆਦਾ ਹੈਗੇ ਕਈ ਵਾਰੀ, ਕਿਉਂਕਿ ਸਟੀਰੋਇਡ ਬੇਸਡ ਵੀ ਹੁੰਦੇ ਨੇ, ਕਈ ਵਾਰੀ ਨਾਨ ਸਟੀਰੋਇਡ ਬੇਸਡ ਵੀ ਹੁੰਦੇ ਨੇ, ਲੇਕਿਨ ਸਿੰਥ ਜਿਹੜਾ ਇਹਨਾਂ ਦਾ ਬੇਸ ਹੈਗਾ ਉਹ ਕਿਤੇ ਨਾ ਕਿਤੇ ਸਿੰਥੈਟਿਕ ਡਰੱਗਸ ਹੀ ਹੈਗੀਆਂ, ਤਾਂ ਉਹ ਕਿਤੇ ਨਾ ਕਿਤੇ ਸਰੀਰ 'ਚ ਦੁਸ਼ਪ੍ਰਭਾਵ ਜ਼ਰੂਰ ਪਾਉਂਦੀਆਂ ਹੈ।
ਪਰ ਜੇ ਲੰਬੇ ਸਮੇਂ ਲਈ ਇਹਦਾ ਯੂਜ਼ ਕੀਤਾ ਜਾਵੇ ਤਾਂ ਹਾਨੀਕਾਰਕ ਹੈ?
ਬਿਲਕੁਲ, ਲੰਬੇ ਸਮੇਂ ਤੱਕ ਆਪਾਂ ਯੂਜ਼ ਕਰਾਂਗੇ ਤਾਂ ਇਹਦੇ ਜਿਹੜੇ ਹੈਗੇ ਰਿਪਰਕਸ਼ਨਸ ਉਹ ਥੋੜਾ ਆਪਾਂ ਨੂੰ ਜਿਵੇਂ ਸਾਲ ਦੋ ਸਾਲ ਬਾਅਦ ਪਤਾ ਚੱਲਦੇ ਹੈਗੇ, ਲੇਕਿਨ ਲਾਈਫ ਡਿਪੈਂਡੈਂਟ ਹੋ ਜਾਂਦੀ ਹੈ, ਉਸ ਦੇ ਬਿਨਾਂ ਆਪਾਂ ਤੁਰ ਫਿਰ ਨਹੀਂ ਸਕਦੇ।
ਹੂੰ ਹੂੰ ਅੱਛਾ, Allergy ਦੇ ਵਿੱਚ ਕਈਆਂ ਨੂੰ ਮਤਲਬ ਸ਼ਾਇਦ ਮੈਡਮ ਚਮੜੀ ਦੇ ਚਮੜੀ ਦੇ ਰੋਗਾਂ ਦਾ ਵੀ ਸਾਹਮਣਾ ਕਰਨਾ ਪੈਂਦਾ Allergy ਦੇ ਕਾਰਨ।
ਜੀ, Allergy ਬਹੁਤ ਟਾਈਪ ਦੀ ਹੁੰਦੀ ਹੈ, ਇਹਦੀ ਵੈਰਾਈਟੀਜ਼ ਬਹੁਤ ਜ਼ਿਆਦਾ ਹੈਗੀਆਂ। ਕਈ ਵਾਰੀ ਇੱਕਦਮ Allergy ਦਾ ਅਟੈਕ ਹੋ ਜਾਂਦਾ, ਜਿਵੇਂ ਆਪਾਂ ਛਪਾਕੀ ਕਹਿ ਦਈਏ ਜਾਂ ਰੈੱਡ ਕਲਰ ਦੇ ਰੈਸ਼ਿਸ ਹੋ ਗਏ, ਲੇਕਿਨ ਜੇ ਆਪਾਂ ਉਹਨੂੰ ਸਕਿਨ ਦੀ ਬਿਮਾਰੀਆਂ ਦੇ ਅੰਤਰਗਤ ਗਿਣੀਏ ਤਾਂ ਚਮੜੀ 'ਚ ਬਹੁਤ ਤਰ੍ਹਾਂ ਦੇ ਰੋਗ ਹੈਗੇ, ਫਿਰ ਉਹਨੂੰ ਬਹੁਤ ਜ਼ਿਆਦਾ ਡਿਟੇਲ 'ਚ ਜਾ ਕੇ ਸਮਝਣਾ ਪੈਂਦਾ। ਲੇਕਿਨ ਨਾਰਮਲੀ ਕੀ ਹੁੰਦਾ ਹੈਗਾ, ਜਦੋਂ ਸ਼ੀਤ ਪਿੱਤ ਆਪਾਂ ਕਹਿ ਦਿੰਦੇ ਹੈਗੇ ਔਰ ਇਹ ਚੀਜ਼ਾਂ ਜਦੋਂ ਵੀ ਆਪਾਂ ਕੁਝ ਸਪੈਸੀਫਿਕਲੀ ਉਦਾਂ ਦਾ ਖਾ ਲੈਂਦੇ ਨੇ ਜਿਹੜਾ ਆਪਾਂ ਆਪਣੀ ਬਾਡੀ ਨੂੰ ਸੂਟ ਨਹੀਂ ਕਰਦਾ, ਤਾਂ ਵੀ ਕਈ ਵਾਰੀ ਇਦਾਂ ਦੇ ਰਿਐਕਸ਼ਨਸ ਆ ਜਾਂਦੇ ਨੇ, ਜਿਵੇਂ ਛਪਾਕੀ ਨਾਰਮਲੀ ਉਸੇ ਕੈਟਾਗਰੀ ਦੀ ਇੱਕ ਸਟੇਜ ਹੈਗੀ ਜਿਹਨੂੰ ਆਪਾਂ ਕਹਿ ਦਿੰਦੇ
ਕਣਕ ਦੀ ਚਪਾਤੀ ਬੰਦ ਕਰਨੀ ਪੈਂਦੀ ਸ਼ਾਇਦ ਬਹੁਤਿਆਂ ਦੇ?
ਨਹੀਂ, ਇਹ ਸਾਰਿਆਂ ਲਈ ਇੱਕੋ ਜਿਹੇ ਪਰਹੇਜ਼ ਨਹੀਂ ਹੁੰਦੇ ਹੈਗੇ Ayurveda ਦੇ ਵਿੱਚ, ਕਿਉਂਕਿ ਕਣਕ ਦਾ ਆਟਾ ਆਪਾਂ ਦੱਸਦੇ ਹੈਗੇ ਬੰਦ ਕਰਨ ਲਈ, ਲੇਕਿਨ ਉਹ ਸਿਰਫ ਉਹਨਾਂ ਪੇਸ਼ੈਂਟਸ ਨੂੰ ਜਿਹੜੇ ਬਹੁਤ ਜ਼ਿਆਦਾ ਕ੍ਰੋਨਿਕ ਬਿਮਾਰੀਆਂ ਨਾਲ ਜੂਝ ਰਹੇ ਹੈਗੇ, ਜਿਨ੍ਹਾਂ ਨੂੰ ਬਹੁਤ ਲੰਬੇ ਅਰਸੇ ਤੋਂ, ਜਿਵੇਂ ਆਟੋਇਮਿਊਨ ਡਿਜ਼ੀਜ਼ਸ ਹੈਗੀਆਂ। ਆਟੋਇਮਿਊਨ ਡਿਜ਼ੀਜ਼ਸ ਦਾ ਮਤਲਬ ਇਹ ਹੁੰਦਾ ਕਿ ਤੁਹਾਡਾ ਜਿਹੜਾ ਲਿਵਰ, ਤੁਹਾਡਾ ਇਮਿਊਨ ਸਿਸਟਮ ਜਿਹੜਾ ਹੈਗਾ ਬਹੁਤ ਹੱਦ ਤੱਕ ਕੰਪਰੋਮਾਈਜ਼ਡ ਹੋ ਗਿਆ, ਤੁਸੀਂ ਬਿਨਾਂ ਦਵਾਈਆਂ ਦੇ ਸਹਾਰੇ ਤੁਸੀਂ ਚੱਲ ਫਿਰ ਨਹੀਂ ਸਕਦੇ ਜਾਂ ਤੁਹਾਨੂੰ ਦਿੱਕਤਾਂ ਆਣਗੀਆਂ, ਰੋਜ਼ਮਰਰਾ ਦੇ ਜਿਹੜੇ ਤੁਸੀਂ ਕੰਮ ਕਰ ਸਕਦੇ ਹੋ ਆਸਾਨੀ ਨਾਲ ਉਹ ਨਹੀਂ ਕਰ ਸਕਦੇ। ਉਹਦੇ ਅੰਤਰਗਤ ਬਹੁਤ ਸਾਰੀਆਂ ਬਿਮਾਰੀਆਂ ਆ ਜਾਂਦੀਆਂ, ਜਿਵੇਂ ਗਠੀਆ ਆ ਜਾਂਦਾ ਹੈਗਾ, Asthma ਦੀ ਬਿਮਾਰੀ ਉਹਦੇ ਅੰਤਰਗਤ ਆ ਜਾਂਦੀ ਹੈਗੀ, ਚਮੜੀ ਦੀਆਂ ਬਿਮਾਰੀਆਂ ਸਪੈਸ਼ਲੀ ਸੋਰਾਇਸਿਸ ਉਹਦੇ ਅੰਤਰਗਤ ਆ ਜਾਂਦਾ। ਅੱਜਕੱਲ ਰੀੜ੍ਹ ਦੀ ਹੱਡੀ ਦਾ ਸਪੈਸੀਫਿਕ ਗਠੀਏ ਚੱਲੇ ਹੋਏ, ਉਹ ਉਹਨਾਂ ਬਿਮਾਰੀਆਂ ਦੇ ਅੰਤਰਗਤ ਆ ਆ ਜਾਂਦੇ ਨੇ। ਤੇ ਜਦੋਂ ਇਦਾਂ ਦੀਆਂ ਕੋਈ ਲੌਂਗ ਟਰਮ ਔਰ ਕ੍ਰੋਨਿਕ ਡਿਜ਼ੀਜ਼ਸ ਹੁੰਦੀਆਂ ਨੇ, ਉਹਨਾਂ ਚੀਜ਼ਾਂ 'ਚ ਹੀ ਆਪਾਂ ਪਰਹੇਜ਼ ਜਿਹੜੇ ਹੈਗੇ ਬਹੁਤ ਐਕਸੈਸ ਤੱਕ, ਐਕਸਟ੍ਰੀਮ ਪਰਹੇਜ਼ ਉਹਨਾਂ ਨੂੰ ਕਰਨੇ ਪੈਂਦੇ ਹੈਗੇ। ਬਾਕੀ ਜਿਹੜੇ ਨਾਰਮਲ, ਜਿਵੇਂ ਤੁਸੀਂ ਛਪਾਕੀ ਦੀ ਗੱਲ ਕਰ ਰਹੇ ਹੋ ਜਾਂ ਬਾਕੀ ਆਮ ਤਰ੍ਹਾਂ ਦੀ ਜੇ ਵੀ ਜਿੰਨੀ ਵੀ ਬਿਮਾਰੀਆਂ ਹੈਗੀਆਂ, ਉਹਦੇ 'ਚ ਬਹੁਤ ਜ਼ਿਆਦਾ ਪਰਹੇਜ਼ ਨਹੀਂ ਕਰਨਾ ਪੈਂਦਾ, ਥੋੜਾ ਕਰਨਾ ਪੈਂਦਾ ਕੁਝ ਸਮੇਂ ਲਈ।
Allergy ਦੀ ਗੱਲ ਕਰਦਾ, ਜੇ Allergy ਨੂੰ ਜੜੋਂ ਖਤਮ ਹੁੰਦੀ ਹੈ, ਕਿ ਅਕਸਰ ਕਹਿੰਦੇ ਆ Allergy ਆਪਣੀ ਮਰਜ਼ੀ, ਕਿ ਭਈ ਇਹ ਤਾਂ ਆਪਦੀ ਮਰਜ਼ੀ ਦੇ ਨਾਲ ਜਾਂਦੀ ਹੈ ਜਾਂ ਮੌਸਮ ਦੇ ਨਾਲ ਚਲੀ ਜਾਂਦੀ ਵੀ ਹੁਣ ਠੰਡ ਆ, ਗਰਮੀ ਆ, ਬਰਸਾਤ ਦਾ ਮੌਸਮ ਆ। ਇਹਦਾ ਜੇਕਰ ਇਲਾਜ ਦੀ ਗੱਲ ਮੈਂ ਕਰਾਂ ਤਾਂ ਜੜੋਂ ਖਤਮ ਹੁੰਦ ਹੋ ਸਕਦੀ ਆ?
ਬਿਲਕੁਲ, Allergy ਜਿਹੜੀ ਹੈਗੀ ਬਹੁਤ ਜ਼ਿਆਦਾ ਕੋਈ ਆਪਾਂ ਕ੍ਰੋਨਿਕ ਬਿਮਾਰੀ ਦੇ ਅੰਤਰਗਤ ਇਹਨੂੰ ਨਹੀਂ ਸਮਝਦੇ ਹੈਗੇ, ਔਰ Ayurveda 'ਚ ਇਹਨਾਂ ਚੀਜ਼ਾਂ ਦੇ ਬਹੁਤ ਜ਼ਿਆਦਾ ਅੱਛੇ ਰਿਜ਼ਲਟਸ ਹੈਗੇ, ਕਿਉਂਕਿ ਸਾਰੀ ਨੈਚੁਰਲ ਡਰੱਗਸ ਹੁੰਦੀਆਂ ਹੈਗੇ। ਇਹਦੇ 'ਚ ਤੁਹਾਨੂੰ ਅਹ, ਜੇ ਤੁਸੀਂ ਮੈਂ ਗੱਲ ਕਰਾਂ ਤਾਂ ਹਰਿਦਰਾ ਦੇ, ਹਲਦੀ ਦੇ ਬਹੁਤ ਅੱਛੇ ਉਪਯੋਗ ਦੇਖਣੇ 'ਚ ਮਿਲਦੇ ਹੈਗੇ। ਔਰ ਇਹ ਸਪੈਸੀਫਿਕਲੀ Ayurveda ਦੇ ਅੰਤਰਗਤ ਹੀ ਬਹੁਤ ਅੱਛੇ ਐਂਟੀਬਾਇਓਟਿਕਸ ਹੈਗੇ, ਜਿਹਦੇ ਤੁਹਾਨੂੰ ਨੁਕਸਾਨ ਕੋਈ ਨਹੀਂ ਹੈਗੇ ਜਿਹਦੇ, ਕਿਉਂਕਿ ਨਾਰਮਲੀ ਆਪਾਂ ਕੀ ਕਰਦੇ ਨੇ, ਆਪਾਂ ਨੂੰ ਜਦੋਂ Allergy ਹੁੰਦੀ ਹੈ, ਆਪਾਂ ਐਂਟੀਬਾਇਓਟਿਕਸ ਲੈ ਲੈਂਦੇ ਨੇ, ਉਹਦਾ ਕੋਰਸ ਕਰ ਲੈਂਦੇ ਨੇ, ਉਹ ਨਾਲ ਹੀ ਠੀਕ ਹੋ ਜਾਂਦੀ ਹੈ। ਲੇਕਿਨ ਜਿਤਨੇ ਵੀ ਆਪਾਂ ਐਂਟੀਬਾਇਓਟਿਕਸ ਡਰੱਗਸ ਲੈਂਦੇ ਹੈਗੇ, ਵੈਸਟਰਨ ਮੈਡੀਕੇਸ਼ਨਸ ਯੂਜ਼ ਕਰਦੇ ਹੈਗੇ, ਉਹ ਕਿਤੇ ਨਾ ਕਿਤੇ ਆਪਣੇ ਗਟ ਬੈਕਟੀਰੀਆ ਨੂੰ ਟੋਟਲੀ ਮਾਰ ਦਿੰਦੀਆਂ ਹੈਗੀਆਂ, ਟੋਟਲੀ ਵੈਨਿਸ਼ ਅਪ ਕਰ ਦਿੰਦੀਆਂ। ਇਹਦੇ ਨਾਲ ਨਾਲ ਸੈਲਸ ਵੀ ਕਾਫੀ ਪ੍ਰਭਾਵਿਤ ਹੁੰਦੀਆਂ। ਔਰ ਦੂਜੀ ਗੱਲ, ਬਾਡੀ ਨੂੰ ਉਸ ਚੀਜ਼ ਦੀ ਆਦਤ ਪੈ ਜਾਂਦੀ ਹੈ। ਤੁਸੀਂ ਦੋ ਚਾਰ ਵਾਰੀ ਲਓਗੇ ਤਾਂ ਤੁਹਾਨੂੰ ਸੇਮ ਐਂਟੀਬਾਇਓਟਿਕਸ ਇਕੁਅਲੀ ਇੰਪੈਕਟ ਨਹੀਂ ਕਰਨਗੇ, ਤੁਹਾਨੂੰ ਉਹਨਾਂ ਦੀ ਡੋਜ਼ ਵਧਾਣੀ ਪਏਗੀ।
ਥੋੜੇ ਸਮੇਂ ਬਾਅਦ।
ਹਾਂ, ਉਹਦੀ ਜਿਹੜੀ ਵੀ ਪੋਟੈਂਸੀ ਹੈ, ਉਹ ਤੁਹਾਨੂੰ ਮਿਲੀਗ੍ਰਾਮ 'ਚ ਜਾਂ ਜੋ ਵੀ ਹੈਗਾ, ਉਹ ਤੁਹਾਨੂੰ ਰੇਜ਼ ਅਪ ਕਰਨੀ ਪਏਗੀ, ਕਿਉਂਕਿ ਉਹਦੇ 'ਚ ਇਦਾਂ ਹੁੰਦਾ ਹੈ, ਛੋਟੀ ਤੋਂ ਸਟਾਰਟ ਕੀਤਾ, ਹੌਲੇ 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 ਵੱਧਦੇ ਗਏ ਔਰ ਫਾਈਨਲੀ ਇਦਾਂ ਦੀ ਸਟੇਜ ਵੀ ਆ ਜਾਂਦੀ ਹੈ ਕਿ ਕੋਈ ਦਵਾਈ ਵੀ ਅਸਰ ਨਹੀਂ ਕਰਦੀ। ਤੇ Ayurveda ਦੇ ਅੰਦਰ ਜਿੰਨੀਆਂ ਵੀ ਚੀਜ਼ਾਂ ਹੈਗੀਆਂ, ਉਹ ਐਂਟੀ ਹਿਸਟਾਮਾਈਨਸ, ਜਿੰਨੀ ਵੀ ਡਰੱਗਸ ਹੈਗੀਆਂ, ਬਹੁਤ ਨੈਚੁਰਲ ਹੈਗੀਆਂ। ਆਪਾਂ ਨਾਰਮਲੀ ਘਰਾਂ 'ਚ ਇਦਾਂ ਦੀਆਂ ਚੀਜ਼ਾਂ ਦੀ ਵਰਤੋਂ ਹਮੇਸ਼ਾ ਕਰਦੇ ਹੀ ਰਹਿੰਦੇ ਹੈਗੇ, ਸਦੀਆਂ ਤੋਂ ਚੱਲੀਆਂ ਆ ਰਹੀਆਂ ਨੇ। ਉਹਦੇ ਅੱਜ ਤੱਕ ਕਿਸੇ ਸਾਈਡ ਇਫੈਕਟਸ ਨਹੀਂ ਹੈਗੇ, ਨਾ ਬੱਚਿਆਂ ਨੂੰ, ਨਾ ਜਵਾਨ ਬੰਦਿਆਂ ਨੂੰ, ਨਾ ਬੁੜਿਆਂ ਨੂੰ, ਕਿਸੇ ਨੂੰ ਵੀ ਨਹੀਂ ਹੈਗੇ। ਔਰ ਇਹਦੇ ਰਿਜ਼ਲਟਸ ਇਮੀਡੀਏਟਲੀ ਦੇਖਣੇ ਨੂੰ ਮਿਲਦੇ ਨੇ, ਇੱਕ ਦੋ ਦਿਨਾਂ ਦੇ ਅੰਦਰ ਤੁਹਾਨੂੰ ਦੇਖਣੇ ਨੂੰ ਮਿਲ ਜਾਂਦੇ ਨੇ।
ਅੱਛਾ, ਐਂਟੀਬਾਇਓਟਿਕ ਇੱਕ ਤਾਂ ਫਿਰ ਇਹ ਵੀ ਚੀਜ਼ ਆ, ਉਹ ਟੈਂਪਰੇਰੀ ਆ, ਪਰਮਨੈਂਟਲੀ ਤਾਂ ਹੈ ਨਹੀਂ?
ਬਿਲਕੁਲ ਟੈਂਪਰੇਰੀ ਹੁੰਦਾ ਹੈਗਾ, ਕਿਉਂਕਿ ਜਦੋਂ ਵੀ ਥੋੜੇ ਟਾਈਮ ਬਾਅਦ ਤੁਹਾਨੂੰ ਫਿਰ ਕੋਈ ਬੈਕਟੀਰੀਅਲ ਤੁਹਾਡੀ ਬਾਡੀ 'ਚ ਐਕਟੀਵਿਟੀ ਹੋ ਜਾਏਗੀ, ਉਹ ਦੁਬਾਰਾ ਫਿਰ ਤੁਹਾਨੂੰ ਲੈਣੀ ਪੈ ਪੈ ਸਕਦੀ ਹੈ।
ਜੜੋਂ ਇਹਨੂੰ ਫਿਰ ਆਪਾਂ Ayurveda ਦੇ ਨਾਲ ਖਤਮ ਕਰ ਸਕਦੇ ਹਾਂ?
ਬਿਲਕੁਲ ਬਿਲਕੁਲ, ਕਿਉਂਕਿ Ayurveda 'ਚ ਕੀ ਪ੍ਰੋਸੀਜਰ ਰਹਿੰਦਾ, ਉਹ ਮੈਂ ਤੁਹਾਨੂੰ ਦੱਸਦੀ ਹਾਂ। ਆਪਣੇ ਕੋਲ ਜਦੋਂ ਵੀ ਕ੍ਰੋਨਿਕ ਬਿਮਾਰੀਆਂ ਵਾਲੇ ਪੇਸ਼ੈਂਟਸ ਆਉਂਦੇ ਨੇ, ਸਾਰੇ ਤੋਂ ਪਹਿਲਾਂ ਆਪਣਾ ਜਿਹੜਾ ਲਾਈਨ ਆਫ treatment ਰਹਿੰਦਾ, ਆਪ- ਆਪਾਂ ਉਹਦੀ ਗਟ ਨੂੰ ਕਲੀਅਰ ਕਰਦੇ ਹੈਗੇ। ਸਰੀਰ ਦੇ ਵਿੱਚ ਪਹਿਲੇ ਤੋਂ ਮੌਜੂਦ ਜਿੰਨੇ ਵੀ ਟੌਕਸਿਨਸ ਹੈਗੇ, ਪਹਿਲੇ ਆਪਾਂ ਸਾਰੇ ਸਰੀਰ ਨੂੰ ਸਾਫ਼ ਕਰਾਂਗੇ। ਉਸ ਤੋਂ ਬਾਅਦ ਜਿਹੜੀ ਹੈਗੀ ਉਹਦੀ ਇਮਿਊਨਿਟੀ ਨੂੰ ਇਨਹੈਂਸ ਕਰਨ ਲਈ ਦਵਾਈਆਂ ਦੇਣਗੇ। ਉਹ ਇਹ ਬਹੁਤ ਅੱਛੀ ਪੈਥੀ ਹੈਗੀ Ayurveda. ਇਹਦੇ ਨਾਲ ਪੇਸ਼ੈਂਟ ਲੌਂਗ ਟਰਮ ਤੱਕ ਕਾਫੀ ਅੱਛਾ ਰਹਿੰਦਾ ਹੈਗਾ।
ਹੂੰ। ਅੱਛਾ, ਅ, ਇੱਕ ਸਾਈਨਸਸ ਦੀ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਆ ਹੁਣ ਦੇ ਹੁਣ ਦੇ ਟਾਈਮ ਦੇ ਵਿੱਚ। ਮੋਸਟਲੀ ਇਹ ਵੀ ਆਖਿਆ ਜਾਂਦਾ ਕਿ ਇਹਦੇ ਅ, ਜਿਹੜਾ ਇਲਾਜ ਆ, ਉਹ ਸਰਜਰੀ ਆ।
ਸਾਈਨਸ ਦੇਖੋ, ਜਦੋਂ ਇਹ ਸਟਾਰਟ ਹੁੰਦਾ ਹੈਗਾ ਨਾ, ਤੁਹਾਨੂੰ ਉਦੋਂ ਹੀ ਇਸ ਚੀਜ਼ ਨੂੰ ਅਹ, ਪਰਹੇਜ਼ ਜਿਹੜਾ ਹੈਗਾ ਉਹ ਕਰਨਾ ਚਾਹੀਦਾ ਜਾਂ ਤੁਹਾਨੂੰ ਉਦੋਂ ਹੀ Ayurveda ਦੀ ਵੱਲ ਆਉਣਾ ਚਾਹੀਦਾ, ਕਿਉਂਕਿ ਇਹ ਬਿਮਾਰੀ ਮੈਂ ਦੇਖੀ ਹੈ, ਆਪਾਂ ਛੋਟੇ ਛੋਟੇ ਬੱਚਿਆਂ 'ਚ ਅੱਜਕੱਲ ਬਹੁਤ ਜ਼ਿਆਦਾ ਡਿਵੈਲਪ ਹੋ ਰਹੀ ਹੈ। ਜਿੰਨੇ ਛੋਟੇ ਛੋਟੇ ਚਾਰ ਪੰਜ ਸਾਲ ਦੇ ਬੱਚੇ ਹੈਗੇ, ਉਸ ਤੋਂ ਲੈ ਕੇ ਟੀਨੇਜਰ ਤੱਕ ਔਰ ਕੁਝ ਮੀਡੀਅਮ ਏਜ ਵਾਲਿਆਂ ਨੂੰ ਵੀ ਹੈਗੀ। ਉਹਦਾ ਸਾਰਿਆਂ ਤੋਂ ਵੱਡਾ ਰੀਜ਼ਨ ਮੈਂ ਤੁਹਾਨੂੰ ਦੱਸਦੀ ਹਾਂ, ਅੱਜਕੱਲ ਆਪਣਾ ਲਾਈਫ ਸਟਾਈਲ ਹੈ, ਆਪਾਂ ਏਸੀ ਦੇ ਨੀਚੇ ਰਹਿੰਦੇ ਹੈਗੇ ਜਾਂ ਫੈਨ ਦੇ ਨੀਚੇ ਜਾਂ ਕੂਲਰ ਦੇ ਨੀਚੇ। ਨੈਚੁਰਲ ਸਨਲਾਈਟ ਕੋਈ ਹੀ ਜਾ ਕੇ ਰਿਸੀਵ ਕਰਦਾ ਹੈਗਾ ਕਿ ਗਰਮੀ 'ਚ ਧੁੱਪ 'ਚ ਚਲਾ ਗਿਆ। ਉਹਦੇ ਨਾਲ ਕੀ ਹੈਗਾ, ਬਾਡੀ 'ਚ ਇੱਕ ਤਾਂ ਬੈਕਟੀਰੀਅਲ ਐਕਟੀਵਿਟੀ ਜਿਹੜੀ ਹੈ ਉਹ ਵੱਧ ਰਹੀ ਹੈਗੀ। ਦੂਜੀ ਗੱਲ ਇਹ ਕਿ ਸਰੀਰ 'ਚ cough ਤੇ ਪਾਣੀ ਬਹੁਤ ਜ਼ਿਆਦਾ ਇਕੱਠਾ ਹੋ ਰਿਹਾ ਹੈਗਾ। ਔਰ ਨਾਰਮਲੀ ਅੱਜਕੱਲ ਟ੍ਰੈਂਡ ਵੀ ਇਹ ਚੱਲ ਪਿਆ ਕਿ ਬਹੁਤ ਜ਼ਿਆਦਾ ਪਾਣੀ ਪੀਓ, ਬਹੁਤ ਜ਼ਿਆਦਾ ਪਾਣੀ ਪੀਓ, ਪਾਣੀ ਹੀ ਪਾਣੀ ਪੀ ਜਾਓ, ਹੈ ਨਾ?
Ayurveda ਜਿਹੜਾ ਹੈਗਾ ਇਦਾਂ ਦਾ ਨਹੀਂ ਕਹਿੰਦਾ। Ayurveda ਦੇ ਹਿਸਾਬ ਨਾਲ ਹਰ ਇਨਸਾਨ ਆਪਣੇ ਆਪ 'ਚ ਯੂਨੀਕ ਹੈਗਾ, ਸਾਰੇ ਬੰਦੇ ਇੱਕੋ ਜਿਹੇ ਨਹੀਂ ਹੈਗੇ। ਔਰ ਆਪਣੇ Ayurveda ਦੇ ਵਿੱਚ ਕੈਲਰੀ ਵਾਲਾ ਕੋਈ ਸਿਸਟਮ ਨਹੀਂ ਹੈਗਾ ਕਿ ਇੰਨਾ ਕੈਲਰੀ ਫੂਡ ਲੈਣਾ, ਇੰਨਾ ਨਹੀਂ ਲੈਣਾ। ਉਹਦਾ ਕਾਰਨ ਇਹ ਹੈਗਾ, ਤੁਹਾਡੀ ਖਾਣਾ ਪਚਾਣੇ ਦੀ ਖਮਤਾ ਹੋਰ ਹੋ ਸਕਦੀ ਹੈ, ਮੇਰੀ ਹੋਰ ਹੈ। ਚਾਹੇ ਆਪਣਾ ਹਾਈਟ weight equal ਹੀ ਹੋਵੇ, ਚਾਹੇ ਦੋ ਬੰਦੇ ਇਕੁਅਲ ਹਾਈਟ ਹੈਗੀ, ਇਕੁਅਲ weight ਹੈਗਾ, ਲੇਕਿਨ ਤभी ਤੁਸੀਂ ਦੋਨਾਂ ਨੂੰ ਪਨੀਰ ਦਿਓ, ਇੱਕ ਨੂੰ ਜਲਦੀ ਡਾਈਜੈਸਟ ਹੋ ਜਾਏਗਾ, ਦੂਜੇ ਨੂੰ ਨਹੀਂ ਹੋਏਗਾ। ਇਹਦਾ ਮਤਲਬ ਕੀ ਹੋਇਆ ਕਿ ਤੁਹਾਡੀ ਬਾਡੀ ਦੇ ਵਿੱਚ ਹੋ ਸਕਦਾ ਕਿ ਬਾਤ, ਪਿੱਤ, cough ਦਾ ਇੰਬੈਲੈਂਸ ਡਿਫਰੈਂਟ ਤਰੀਕੇ ਨਾਲ ਹੋਵੇ ਔਰ ਜਿਹੜਾ ਦੂਜਾ ਬੰਦਾ ਹੈਗਾ, ਉਹਨਾਂ ਦਾ ਬਾਡੀ ਕਨਸਟੀਟਿਊਸ਼ਨ ਡਿਫਰੈਂਟ ਤਰੀਕੇ ਨਾਲ ਵਰਕ ਕਰਦਾ ਹੋਵੇ। ਇਸ ਕਰਕੇ ਜਿਹੜਾ ਸਾਈਨਸ ਹੈਗਾ, ਇਹ ਜਿਹੜਾ ਰੋਗ ਹੈਗਾ cough ਦੇ ਵਧਣੇ ਨਾਲ ਹੁੰਦਾ। cough ਵੱਧਦਾ ਪਾਣੀ ਦੇ ਨਾਲ ਜਾਂ ਜਿੰਨੀਆਂ ਆਪਾਂ ਬਹੁਤ ਹੈਵੀ ਚੀਜ਼ਾਂ ਲੈ ਲੈਂਦੇ ਨੇ, ਦੁੱਧ ਜਾਂ ਇਦਾਂ ਦੀਆਂ ਬਣੀਆਂ ਚੀਜ਼ਾਂ, ਇਹਨਾਂ ਚੀਜ਼ਾਂ ਨਾਲ cough ਜਿਹੜਾ ਹੈਗਾ, ਜਾਂ ਬ੍ਰੈਡ ਬਿਸਕਿਟ ਲੈ ਲੈਂਦੇ ਨੇ ਜਾਂ ਪਰਾਂਠੇ ਲੈ ਲੈਂਦੇ, ਇਹਨਾਂ ਚੀਜ਼ਾਂ ਨਾਲ cough ਜਿਹੜਾ ਹੈਗਾ ਵੱਧਦਾ ਜਾਂਦਾ ਹੈਗਾ। ਤੇ ਆਪਾਂ ਨਾਲ ਹੀ ਹੋਰ ਇਹ ਚੀਜ਼ਾਂ ਵੀ ਖਾਈ ਜਾ ਰਹੇ, ਨਾਲ ਪਾਣੀ ਵੀ ਪੀ ਜਾ ਰਹੇ, ਤਾਂ ਉਹ ਨੈਚੁਰਲੀ ਵਧੇਗਾ ਹੀ ਵਧੇਗਾ। ਹੁਣ ਕੀ ਕਰਦੇ ਨੇ, ਇਹਦੇ ਬਾਅਦ ਪੇਸ਼ੈਂਟ ਜੇ ਕਿਸੇ ਨੂੰ ਹੋ ਗਿਆ ਤਾਂ ਉਹ ਵੈਸਟਰਨ ਮੈਡੀਕੇਸ਼ਨਸ ਲੈਣਗੇ, ਉਹਦੇ ਨਾਲ ਥੋੜਾ ਜਿਹਾ ਕੀ ਹੋਏਗਾ, ਉਹ ਅੰਦਰ ਹੀ ਸੁੱਕ ਜਾਂਦਾ ਹੈ, ਡਰਾਈ ਹੋ ਜਾਂਦਾ ਹੈ।
ਹਾਂ ਬਿਲਕੁਲ, ਕਹਿੰਦੇ ਠੀਕ ਹੋ ਗਿਆ।
ਦੋ ਚਾਰ ਦਿਨ ਤੁਸੀਂ ਹਫਤਾ ਫਿਰ ਠੀਕ ਰਹੋਗੇ, ਹਫਤੇ ਬਾਅਦ ਫਿਰ ਹੋ ਜਾਏਗਾ। ਉਸ ਤੋਂ ਬਾਅਦ ਫਿਰ ਖਾਓਗੇ ਦਵਾਈਆਂ, ਫਿਰ ਠੀਕ ਹੋ ਜਾਏਗਾ, ਦੁਬਾਰਾ ਫਿਰ ਹੋ ਜਾਏਗਾ। ਜਦੋਂ ਥੋੜਾ ਪ੍ਰੋਲੋਂਗਡ ਰਹਿ ਜਾਂਦਾ ਹੈਗਾ, ਫਿਰ ਤੁਹਾਨੂੰ ਕਾਫੀ ਜ਼ਿਆਦਾ ਨੇਜ਼ਲ ਪੋਲਿਪਸ, ਜਿਵੇਂ ਆਪਾਂ ਕਹਿ ਦਿੰਦੇ ਆ ਨੱਕ ਦੀ ਹੱਡੀ ਵਧ ਗਈ, ਮਾਸ ਵਧ ਗਿਆ ਹਨਾ, ਗਲੇ 'ਚ ਟੌਨਸਲਸ ਹੋ ਗਏ, ਹੁਣ ਖਾਣਾ ਡਾਈਜੈਸਟ ਨਹੀਂ ਹੋ ਰਿਹਾ, ਫਿਰ ਤੁਸੀਂ ਉਦੋਂ ਆਪਰੇਸ਼ਨ ਵੱਲ ਚੱਲਦੇ ਹੋ। ਲੇਕਿਨ Ayurveda ਕੀ ਕਹਿੰਦਾ ਕਿ ਇਹਦਾ ਰੂਟ ਕਾਜ਼ ਤੁਹਾਡੇ ਨੱਕ 'ਚ ਨਹੀਂ ਹੈਗਾ, ਗਲੇ 'ਚ ਨਹੀਂ ਹੈਗਾ, ਇਹਦਾ ਰੂਟ ਕਾਜ਼ ਹੈਗਾ ਤੁਹਾਡਾ ਪੇਟ। ਕਿਉਂਕਿ ਜਦੋਂ ਤੁਸੀਂ ਕੁਝ ਵੀ ਖਾਓਗੇ ਔਰ ਪੇਟ ਪੂਰੀ ਤਰ੍ਹਾਂ ਉਹਨੂੰ ਡਾਈਜੈਸਟ ਨਹੀਂ ਕਰੇਗਾ, ਤੁਹਾਡਾ ਜਿਹੜਾ ਵੀ ਅੰਗ ਵੀਕ ਹੈਗਾ ਨਾ, ਉਹਦੇ 'ਚ ਵਿਕ੍ਰਿਤੀ ਆ ਜਾਣੀ ਹੈਗੀ। ਜੇ ਤੁਹਾਡੇ ਫੇਫੜੇ ਕਮਜ਼ੋਰ ਹੈਗੇ ਜਾਂ ਤੁਹਾਨੂੰ ਮੈਕਸਿਲਰੀ ਪਾਰਟਸ ਜਿਹੜੇ ਹੈਗੇ ਉਹ ਬਹੁਤ ਜ਼ਿਆਦਾ ਸਟਰੋਂਗ ਨਹੀਂ ਹੈਗੇ, ਤਾਂ ਤੁਹਾਨੂੰ ਰੇਸ਼ਾ ਬਲਗਮ ਹੋ ਸਕਦਾ, ਤੁਹਾਨੂੰ Asthma ਹੋ ਸਕਦਾ। ਹੋ ਸਕਦਾ ਉਹੀ ਜਿੰਨਾ ਦੂਸ਼ਿਤ ਪਦਾਰਥ ਹੋਣ ਜਾਂ ਅਨਡਾਈਜੈਸਟਡ ਮਟੀਰੀਅਲ ਹੋਵੇ, ਉਹ ਘੁੰਮਦਾ ਘੁੰਮਦਾ ਬਲੱਡ ਦੇ ਨਾਲ ਘੁੰਮਦਾ ਘੁੰਮਦਾ ਉਹ ਤੁਹਾਡੀ ਸਕਿਨ 'ਚ ਹੀ ਆ ਜਾਏ। ਜੇ ਸਕਿਨ 'ਚ ਹੀ ਆ ਜਾਏਗਾ, ਚਮੜੀ ਦੇ ਰੋਗ ਹੋ ਜਾਣਗੇ। ਜੇ ਉਹੀ ਤੁਹਾਨੂੰ ਪ੍ਰੋਬਲਮ ਜਿਹੜੀ ਹੈਗੀ ਘੁੰਮਦੇ ਘੁੰਮਦੇ ਤੁਹਾਡੇ ਹੱਡੀਆਂ ਜਿਹੜੀਆਂ ਹੁੰਦੀਆਂ, ਛੋਟੇ ਜੋੜ, ਉਹਨਾਂ 'ਚ ਖਾਲੀ ਸਪੇਸ ਹੁੰਦੀ ਹੈ, ਖਾਲੀ ਹੁੰਦੀ ਹੈ ਉਹ ਅੰਦਰੋਂ। ਤੇ ਜਦੋਂ ਇਦਾਂ ਦੇ ਇਹ ਹੁੰਦਾ ਰੇਸ਼ਾ ਬਲਗਮ ਟਾਈਪ 'ਚ, ਆਮ ਜਿਹਨੂੰ ਆਪਾਂ ਆਯੁਰਵੈਦਿਕ ਭਾਸ਼ਾ 'ਚ ਕਹਿ ਦਿੰਦੇ ਨੇ, ਉਹਦੇ ਨਾਲ ਇਹ ਖੂਨ ਦੇ ਰਾਹੀਂ ਟਰੈਵਲ ਕਰਦੀ ਰਹਿੰਦੀ ਹੈ ਤੇ ਜਿਹੜੇ ਆਪਣੇ ਛੋਟੇ ਜੋੜ ਹੈਗੇ ਉੱਥੇ ਜਗ੍ਹਾ ਖਾਲੀ ਹੁੰਦੀ ਹੈ ਤੇ ਉੱਥੇ ਜਾ ਕੇ ਚਿਪਕ ਜਾਂਦੀ ਹੈ ਉਹਦੀਆਂ ਦੀਵਾਰਾਂ ਨਾਲ, ਤੇ ਇਹਨੂੰ ਆਪਾਂ ਗਠੀਆ ਕਹਿ ਦਿੰਦੇ ਨੇ। ਮਤਲਬ ਆਈ ਅਕੋਰਡਿੰਗ ਟੂ Ayurveda ਜਿਹੜਾ ਹੈਗਾ, ਜਿੰਨਾ ਵੀ ਆਪਾਂ ਖਾਣਾ ਖਾਂਦੇ ਨੇ, ਆਪਾਂ ਸਾਰਿਆਂ ਤੋਂ ਪਹਿਲਾਂ ਕਿਸੇ ਵੀ ਬਿਮਾਰੀ ਦੀ ਚਿਕਿਤਸਾ ਕਰਾਂਗੇ, ਆਪਾਂ ਪੇਟ ਦਾ ਕਨਸੈਪਟ ਸਾਰਿਆਂ ਤੋਂ ਪਹਿਲਾਂ ਲੈਂਦੇ ਹੈਗੇ, ਕਿਉਂਕਿ ਰੂਟ ਕੋਜ਼ ਜਿਹੜਾ ਹੈਗਾ ਪੇਟ ਹੀ ਹੈਗਾ।
ਹੂੰ ਹੂੰ ਤਾਂ ਸ਼ੁਰੂਆਤ ਦੇ ਵਿੱਚ ਜੇ ਪਤਾ ਲੱਗੇ ਤਾਂ ਤੁਹਾਨੂੰ ਉਦੋਂ ਹੀ ਡਾਕਟਰ ਦੇ ਕੋਲੇ ਆਉਣਾ ਲਾਜ਼ਮੀ ਹੈ, ਕਿਉਂਕਿ ਜੇ ਬਾਅਦ ਦੇ ਵਿੱਚ ਆਉਂਗੇ ਤਾਂ ਫਿਰ ਕੰਮ ਵੱਧ ਜਾਣਾ, ਫਿਰ ਫਿਰ ਸਰਜਰੀ ਤੱਕ ਗੱਲ ਫੇਰ ਹੀ ਪਹੁੰਚਦੀ ਆ।
ਬਿਲਕੁਲ ਬਿਲਕੁਲ, ਬਿਲਕੁਲ। ਔਰ ਤੁਸੀਂ ਸਰਜਰੀ ਇਹ ਵੀ ਨਹੀਂ ਹੈਗਾ ਕਿ ਤੁਸੀਂ ਇੱਕ ਵਾਰੀ ਸਰਜਰੀ ਕਰਾ ਲਈ ਤਾਂ ਤੁਸੀਂ ਛੁਟਕਾਰਾ ਪਾ ਲਿਆ ਉਸ ਚੀਜ਼ ਤੋਂ।
ਅੱਛਾ, ਪੱਕਾ ਇਲਾਜ ਨਹੀਂ ਸਰਜਰੀ?
ਸਰਜਰੀ ਪੱਕਾ ਇਲਾਜ ਨਹੀਂ ਹੈਗਾ। ਤੁਸੀਂ ਕਿੰਨੀ ਵਾਰੀ ਸੁਣਿਆ ਕਿ ਬਵਾਸੀਰ ਕਿਸੇ ਨੂੰ ਹੋਈ ਔਰ ਉਹਨਾਂ ਨੇ ਆਪਰੇਸ਼ਨ ਕਰਾ ਲਿਆ।
ਬਿਲਕੁਲ।
ਕਿਆ ਇਦਾਂ ਦੇ ਕੋਈ ਪੇਸ਼ੈਂਟ ਹੈਗੇ ਜਿਹਨੇ ਇੱਕ ਵਾਰੀ ਆਪਰੇਸ਼ਨ ਕਰਾ ਲਿਆ, ਉਹਨੂੰ ਮੁੜ ਕੇ ਹੋਈ ਨਹੀਂ ਦੁਬਾਰਾ? ਨਹੀਂ ਹੁੰਦਾ ਇਦਾਂ, ਕਿਉਂਕਿ ਕਾਰਨ ਕੁਝ ਹੋਰ ਹੈਗਾ, ਆਪਾਂ ਚਿਕਿਤਸਾ ਕਿਸੇ ਹੋਰ ਚੀਜ਼ ਦੀ ਕਰ ਰਹੇ ਨੇ, ਹੈਨਾ? ਤੁਹਾਨੂੰ ਸਾਹ ਲੈਣੇ 'ਚ ਦਿੱਕਤ ਆਈ, ਤੁਹਾਨੂੰ ਹੋ ਸਕਦਾ ਤੁਹਾਡੇ ਟੌਨਸਿਲਸ ਆਪਰੇਟ ਹੋ ਗਏ, ਹੈਨਾ? ਕੀ ਹੋਇਆ? ਤੁਸੀਂ ਖਾਣਾ ਪੀਣਾ ਆਪਾਂ ਸਹੀ ਨਹੀਂ ਖਾਦਾ, ਗਲੇ ਦੇ ਟੌਨਸਿਲਸ ਜਿਹੜੇ ਹੈਗੇ ਸਵੈਲ ਹੋ ਗਏ, ਬਹੁਤ ਜ਼ਿਆਦਾ ਹੋ ਗਏ। ਹੁਣ ਨਹੀਂ ਕੁਝ ਖਾਇਆ ਜਾ ਰਿਹਾ, ਡਾਕਟਰਸ ਨੇ ਐਡਵਾਈਸ ਕਰਤਾ ਸਰਜਰੀ ਕਰਾ ਲਓ। ਸਰਜਰੀ ਤੁਸੀਂ ਕਰਾ ਲਈ, ਤੁਸੀਂ ਥੋੜੇ ਟਾਈਮ ਠੀਕ ਰਹੋਗੇ, ਦੁਬਾਰਾ ਖਾਣਾ ਪੀਣਾ ਤਾਂ ਉਹੀ ਹੈਗਾ, ਉਹੀ ਚੀਜ਼ ਤੁਸੀਂ ਖਾ ਰਹੇ ਹੋ, ਉਹ ਦੁਬਾਰਾ ਸਵੈਲ ਹੋ ਜਾਣਗੇ।
ਬਿਲਕੁਲ।
ਤਾਂ ਤੁਸੀਂ ਉਸ ਚੀਜ਼ ਨੂੰ ਕਿੰਨੀ ਵਾਰੀ ਆਪਰੇਟ ਕਰਾਓਗੇ? ਇਦਾਂ ਹੀ ਸਾਈਨਸ ਦੇ ਆਪਰੇਟਸ ਦੇ ਨਾਲ ਹੈਗਾ। ਇਦਾਂ ਹੀ ਅਹ, ਜਿਵੇਂ ਆਪਾਂ ਕਹਿ ਦਿੰਦੇ ਹੈਗੇ ਕਿ ਕਿਸੇ ਨੂੰ ਸਾਈਨਸ ਸੀ ਤੇ ਉਹਨੇ ਆਪਣਾ ਨੱਕ ਦਾ ਆਪਰੇਟ ਕਰਾ ਲਿਆ, ਕਿ ਹੱਡੀ ਵਧੀ ਸੀ, ਮਾਸ ਵਧਿਆ ਸੀ, ਉਹਨੇ ਆਪਰੇਟ ਕਰਾ ਲਿਆ, ਪਰ ਉਹ ਫਿਰ ਹੋ ਜਾਂਦਾ ਹੈਗਾ। ਇਹ ਇਹਦਾ ਪਰਮਾਨੈਂਟ ਸੋਲੂਸ਼ਨ ਨਹੀਂ ਹੈਗਾ ਕਿ ਤੁਸੀਂ ਇਹ ਸੋਚੋ ਕਿ ਅੱਜ ਮੈਂ ਇੱਕ ਵਾਰੀ ਆਪਰੇਸ਼ਨ ਕਰਾ ਲਿਆ, ਮੇਰੀ ਜਾਨ ਛੁੱਟ ਗਈ। ਇਦਾਂ ਨਹੀਂ ਹੋਣਾ ਹੈਗਾ। ਉਹ ਰੀਅਕਰੈਂਸ ਹੁੰਦੀ ਹੈ ਉਸ ਚੀਜ਼ ਦੀ, ਬਾਰ-ਬਾਰ ਹੋਏਗੀ।
ਜੇ ਆਪਾਂ ਮੈਡੀਸਨ ਦੀ ਗੱਲ ਕਰੀਏ, ਚਾਹੇ Asthma ਦੀ, Allergy ਦੀ ਮੈਡੀਸਨ ਦੀ ਗੱਲ ਕਰੀਏ, ਕਿ ਜਿਸ ਤਰ੍ਹਾਂ ਦੇ ਨਾਲ ਕਹਿੰਦੇ ਕਿ ਸਾਰੀ ਉਮਰ ਮੈਡੀਸਨ ਭਾਈ ਦੀ ਖਾਣੀ ਪੈਂਦੀ ਹੈ, Ayurveda ਦੇ ਵਿੱਚ ਵੀ ਇਸ ਤਰ੍ਹਾਂ ਮੈਡੀਸਨ ਸਾਰੀ ਉਮਰ ਹੀ ਖਾਣੀ ਪੈਂਦੀ ਹੈ?
ਨਹੀਂ, Ayurveda 'ਚ ਇਦਾਂ ਨਹੀਂ ਹੈਗਾ। ਹਾਂ, ਕੋਈ ਐਕਸੈਪਸ਼ਨਲ ਬਿਮਾਰੀ ਇਦਾਂ ਦੀ ਹੋ ਸਕਦੀ ਹੈ ਜਿਹੜੀ ਬਹੁਤ ਹੀ ਕ੍ਰੋਨਿਕ ਬਿਮਾਰੀ ਹੈਗੀ। ਜਿਵੇਂ ਆਪਾਂ ਕਹਿ ਦਈਏ ਕਿ ਪੱਚੀ ਸਾਲ ਤੋਂ ਕਿਸੇ ਨੂੰ Asthma ਹੈ, ਕੁਝ ਕੁਝ ਪੇਸ਼ੈਂਟ ਤਾਂ ਇਦਾਂ ਜਿਹੜੇ ਕਹਿ ਦਿੰਦੇ ਨੇ ਆਪਾਂ ਤਾਂ ਜਦੋਂ ਦੇ ਜੰਮੇ ਆਪਾਂ ਨੂੰ ਉਦੋਂ ਦਾ ਹੀ ਹੈਗਾ, ਤੀਹ ਚਾਲੀ ਸਾਲ ਪੁਰਾਣਾ ਹੈ। ਫਿਰ ਉਹਨਾਂ ਨੂੰ ਬਹੁਤ ਟਾਈਮ ਲੱਗਦਾ ਹੈਗਾ ਪੂਰੀ ਤਰ੍ਹਾਂ ਠੀਕ ਹੋਣੇ ਨੂੰ, ਕੀ ਮਤਲਬ ਉਹਨਾਂ ਦੀ ਸਾਰੀਆਂ ਦਵਾਈਆਂ ਛੁੱਟ ਜਾਣ, ਆਯੁਰਵੈਦਿਕ ਵੀ ਛੁੱਟ ਜਾਣ, ਕਿਸੇ ਟਾਈਮ ਤੇ ਆ ਕੇ ਛੁੱਟ ਜਾਂਦੀਆਂ ਨੇ, ਲੇਕਿਨ ਸਮੇਂ ਬਹੁਤ ਜ਼ਿਆਦਾ ਲੱਗਦਾ ਹੈ। ਤਾਂ ਹੀ ਮੈਂ ਤੁਹਾਨੂੰ ਐਡਵਾਈਸ ਕਰ ਰਹੀ ਹਾਂ ਨਾ ਕਿ ਜੇ ਤੁਹਾਨੂੰ ਕੋਈ ਦਿੱਕਤ ਹੁੰਦੀ ਹੈ ਤਾਂ ਤੁਸੀਂ ਉਦੋਂ ਕਿਉਂ ਨਹੀਂ Ayurveda 'ਚ ਆ ਜਾਂਦੇ ਹੋ? ਤੁਸੀਂ ਲਾਸਟ ਟਾਈਮ 'ਚ ਹੀ ਕਿਉਂ ਆਉਂਦੇ ਹੋ? ਹੁਣ ਮੈਂ ਤੁਹਾਨੂੰ ਇੱਕ ਰੀਸੈਂਟ ਕੇਸ ਦੱਸਦੀ ਹੈਗੀ, ਆਪਣੇ ਚਾਰ ਦਿਨ ਸ਼ਾਇਦ ਪਹਿਲੇ ਦੀ ਗੱਲ ਹੈਗੀ। ਇੱਕ ਪੇਸ਼ੈਂਟ ਜਿਹੜਾ ਸੀ, ਉਹਨੂੰ ਲਿਵਰ ਫੇਲਿਅਰ ਦਾ ਕੇਸ ਠੀਕ ਹੈ, ਲਿਵਰ ਫੇਲ ਹੋ ਗਿਆ ਉਹਦਾ ਪੂਰੀ ਤਰ੍ਹਾਂ ਤੋਂ ਕੰਪਲੀਟ।
ਜੀ।
ਦੋ ਚਾਰ ਸਾਲਾਂ ਤੋਂ ਪਤਾ ਚੱਲਿਆ ਹੋਣਾ, ਇਲਾਜ ਕਰਾ ਰਹੇ ਸੀ ਤੇ ਸਾਰਾ ਕੁਝ ਹੋ ਗਿਆ, ਤੇ ਹੁਣ ਉਹ ਹਸਪੀਟਲ ਤੋਂ ਐਡਮਿਟ ਡਿਸਚਾਰਜ ਹੋ ਕੇ ਆ ਗਏ। ਉਹਨਾਂ ਨੇ ਕਿਹਾ ਕਿ ਹੁਣ ਤੁਸੀਂ ਘਰ ਲੈ ਜਾਓ, ਉੱਥੇ ਹੀ ਤੁਹਾਨੂੰ ਥੋੜਾ ਟਾਈਮ ਵੇਟ ਕਰਨਾ ਪੈਣਾ ਪੇਸ਼ੈਂਟ ਦਾ। ਤੇ ਉਦੋਂ ਉਹਦੇ ਪੇਸ਼ੈਂਟ ਜਾਂ ਉਹਨਾਂ ਦੇ ਰਿਲੇਟਿਵ ਜਾਂ ਫੈਮਿਲੀ ਮੈਂਬਰਸ ਉਦੋਂ ਹੱਥ ਪੈਰ ਮਾਰ ਰਹੇ ਨੇ, ਉਦੋਂ ਪੁੱਛ ਰਹੇ ਨੇ ਕਿ Ayurveda 'ਚ ਇਲਾਜ ਹੈ। ਹੁਣ ਤੁਸੀਂ ਇਹ ਦੱਸੋ, ਇੱਕ ਪੇਸ਼ੈਂਟ ਆਲਮੋਸਟ ਬੈੱਡ 'ਚ ਪਿਆ ਹੋਇਆ, ਪਤਾ ਨਹੀਂ ਕਿ ਉਹਦੇ ਕਦੋਂ ਸਾਹ ਪੂਰੇ ਹੋ ਜਾਣੇ, ਤਾਂ ਹੁਣ Ayurveda ਉਦੋਂ ਚਮਤਕਾਰ ਕਰ ਦੇਗਾ?
ਹੂੰ ਬਿਲਕੁਲ।
ਮਤਲਬ ਲਾਸਟ ਸਟੇਜ 'ਚ ਜਦੋਂ ਕੋਈ ਬਿਮਾਰੀ ਹੁੰਦੀ ਹੈ, ਤੁਸੀਂ ਉਦੋਂ ਕਿਉਂ ਨਹੀਂ Ayurveda ਨੂੰ ਅਪਣਾ ਲੈਂਦੇ ਹੋ? ਠੀਕ ਹੈ, ਮੇਰੇ ਬੋਲਣੇ ਦਾ ਪਰਪਸ ਇਹ ਹੈਗਾ, ਚਾਹੇ ਬਿਮਾਰੀ ਬਿਲਕੁਲ ਛੋਟੀ ਹੈ ਤਾਂ ਉਹ ਬਹੁਤ ਆਸਾਨ ਹੈ ਟਰੀਟ ਕਰਨਾ, ਬਹੁਤ ਇਮੀਡੀਏਟਲੀ ਠੀਕ ਹੋ ਜਾਂਦੀ ਹੈ ਔਰ ਬਿਨਾਂ ਕਿਸੇ ਸਾਈਡ ਇਫੈਕਟਸ ਤੋਂ ਹੋ ਜਾਂਦੀ ਹੈ। ਜਦੋਂ ਬਿਮਾਰੀ ਬਹੁਤ ਵੱਡੀ ਹੋ ਗਈ, ਫਿਰ ਉਹਨੂੰ ਠੀਕ ਕਰਨੇ 'ਚ ਬਹੁਤ ਸਮੇਂ ਲੱਗਦਾ ਹੈ। ਔਰ ਨਾਰਮਲੀ ਆਪਣੇ ਕੋਲ ਜਿੰਨੇ Asthma ਦੇ ਕੇਸਿਸ ਆਉਂਦੇ ਨੇ, ਰੇਸ਼ਾ ਬਲਗਮ, ਛਿੱਕਾਂ, ਨਜ਼ਲਾ, ਖਾਂਸੀ, ਜ਼ੁਕਾਮ, ਜ਼ਿਆਦਾ ਤੋਂ ਜ਼ਿਆਦਾ ਮਹੀਨੇ ਦੋ ਮਹੀਨਿਆਂ 'ਚ ਪੇਸ਼ੈਂਟ ਵੈਸੇ ਤਾਂ ਬਿਲਕੁਲ ਠੀਕ ਹੋ ਜਾਂਦਾ ਹੈ। ਕੋਈ ਕ੍ਰੋਨਿਕ ਪੇਸ਼ੈਂਟ ਹੋਵੇ ਜਿਹਨੂੰ ਪੰਜ ਸੱਤ ਮਹੀਨੇ ਦਵਾਈ ਚੱਲ ਜਾਂਦੀ ਹੈ। ਬਾਕੀ ਪੇਸ਼ੈਂਟ ਟੂ ਪੇਸ਼ੈਂਟ ਡਿਪੈਂਡ ਕਰਦਾ ਹੈ, ਹਰ ਪੇਸ਼ੈਂਟ ਇੱਕੋ ਜਿਹਾ ਨਹੀਂ ਹੁੰਦਾ, ਕਿਉਂਕਿ ਅੱਜ ਕੱਲ ਦੇ ਟਾਈਮ 'ਚ ਪੇਸ਼ੈਂਟ ਨੂੰ ਇੱਕ ਬਿਮਾਰੀ ਨਹੀਂ ਹੈਗੀ। ਜੇ ਤੁਸੀਂ ਕਹਿ ਦੋ ਕਿ ਕਿਸੇ ਨੂੰ ਸਿਰਫ ਕੱਲਾ Asthma ਹੀ ਹੈਗਾ, ਇਦਾਂ ਨਹੀਂ ਹੁੰਦਾ। ਉਹਨੂੰ Asthma ਵੀ ਹੈਗਾ, ਉਹਨੂੰ ਬੀਪੀ ਵੀ ਹੈਗਾ, ਉਹਨੂੰ ਸ਼ੂਗਰ ਵੀ ਹੈਗੀ, ਹੋਰ ਉਹਨੂੰ ਪਤਾ ਨਹੀਂ ਕੀ ਕੀ ਹੈ, ਕਿੰਨੀਆਂ ਦਵਾਈਆਂ ਉਹ ਸਾਰੀਆਂ ਖਾ ਰਹੇ। ਫਿਰ ਉਹ ਸਾਰੀਆਂ ਚੀਜ਼ਾਂ ਨੂੰ ਸਮਝ ਕੇ ਉਹਦੇ ਅਨੁਸਾਰ ਦਵਾਈ ਦੇਣੀ ਪੈਂਦੀ ਹੈ। ਇਹ ਚੀਜ਼ ਨਹੀਂ ਹੁੰਦੀ ਆਪਣੇ 'ਚ ਇਦਾਂ ਦੀ ਪਾਰਟੀਸ਼ਨਸ ਨਹੀਂ ਹੁੰਦੀ ਕਿ ਆਪਾਂ ਤਾਂ ਸਿਰਫ Asthma ਹੀ ਠੀਕ ਕਰਨਾ, ਉਹ ਚੀਜ਼ ਨਹੀਂ ਹੁੰਦੀ। ਸਰੀਰ ਜਿਹੜਾ ਹੈਗਾ, ਹਿਊਮਨ ਬਾਡੀ ਇੱਕ ਪ੍ਰੋਪਰਲੀ ਆਰਗੇਨਾਈਜ਼ਡ ਸਿਸਟਮ ਹੈਗਾ। ਇਹ ਸਾਰੀਆਂ ਚੀਜ਼ਾਂ ਇੱਕ ਦੂਜੇ ਦੇ ਨਾਲ ਜੁੜੀਆਂ ਹੋਈਆਂ ਤੇ ਤੁਹਾਨੂੰ ਜਦੋਂ ਆਪ- ਆਪਣੇ ਕੋਲ Ayurveda ਚ ਪੇਸ਼ੈਂਟ ਆਏਗਾ ਤਾਂ ਉਹਨੂੰ ਲਾਈਨ ਆਫ treatment ਕੰਪਲੀਟ ਹੀ ਰਹੇਗਾ, ਉਹਨੂੰ ਪਾਰਟਿਕੂਲਰਲੀ ਸਪੈਸੀਫਿਕ ਏਰੀਆ ਨੂੰ ਟਾਰਗੇਟ ਕਰਕੇ treatment ਨਹੀਂ ਦਿੱਤਾ ਜਾਂਦਾ।
ਤੁਸੀਂ ਮੈਡੀਸਨ ਦੀ ਗੱਲ ਕਰੀਏ, ਮੈਡੀਸਨ ਵੀ ਬਹੁਤੇ ਕਹਿੰਦੇ ਕਿ Ayurveda ਦੀ ਮੈਡੀਸਨ ਜਿਹੜੀ ਆ ਉਹ ਬਹੁਤਾ ਸਲੋ ਕੰਮ ਕਰਦੀ ਹੈ, ਬਹੁਤਾ ਫਾਸਟ ਨਹੀਂ, ਬਹੁਤ ਹੀ ਸਲੋ ਕੰਮ ਕਰਦੀ ਹੈ।
ਜੇ ਤੁਸੀਂ ਉਹਦਾ ਫਾਸਟ ਰਿਜ਼ਲਟ ਚਾਹੁੰਦੇ ਹੋ ਤਾਂ ਤੁਸੀਂ ਪਰਹੇਜ਼ ਕਰੋ, ਤੁਹਾਨੂੰ ਦੋ ਦਿਨਾਂ 'ਚ ਰਿਜ਼ਲਟ ਮਿਲ ਜਾਣੇ।
ਪਰਹੇਜ਼ ਭਾਵ ਖੁਰਾਕ ਦਾ?
ਪਰਹੇਜ਼ ਦਾ ਮਤਲਬ ਕਿ ਕੰਟਰਾਇੰਡੀਕੇਟਰੀ ਕੀ ਹੈਗਾ। ਜੇ ਤੁਹਾਨੂੰ ਅ, ਸ- ਰੇਸ਼ਾ ਬਲਗਮ, ਨਜ਼ਲਾ ਨੱਕ 'ਚ ਡਿੱਗਦਾ, ਮ- ਗਲੇ 'ਚ ਡਿੱਗਦਾ ਅੰਦਰ, ਤਾਂ ਉਹਦਾ ਪਰਹੇਜ਼ ਹੈਗਾ ਦੁੱਧ ਤੋਂ ਦੁੱਧ ਦੀਆਂ ਬੜੀਆਂ ਚੀਜ਼ਾਂ ਬੰਦ ਕਰਨੀਆਂ, ਪਨੀਰ, ਦਹੀਂ, ਲੱਸੀ ਬੰਦ ਕਰਨਾ ਹੈਗਾ, ਇਹ ਭਾਰੀ ਖਾਣਾ ਜਿਹੜਾ ਹੈਗਾ, ਪਰਾਂਠੇ ਹੋ ਗਏ, ਇਹ ਚੀਜ਼ਾਂ ਬੰਦ ਕਰਨੀਆਂ। ਜੇ ਤੁਸੀਂ ਕਰੋਗੇ ਤਾਂ ਤੁਹਾਨੂੰ ਦੋ ਦਿਨਾਂ 'ਚ ਰਿਜ਼ਲਟ
ਕਿੰਨਾ ਸਮਾਂ ਬੰਦ ਕਰਨਾ ਹੈ? ਜਿੰਨਾ ਸਮਾਂ ਮੈਡੀਸਨ ਚੱਲਦੀ ਹੈ ਜਾਂ?
ਹਾਂ, ਜਿੰਨਾ ਟਾਈਮ ਮੈਡੀਸਨ ਚੱਲਦੀ ਹੈਗੀ। ਜੇ ਤੁਸੀਂ ਉਦਾਂ ਦੀ ਫੂਡ ਪ੍ਰੀਕਾਸ਼ਨਸ ਲੈ ਲੋਗੇ ਤਾਂ ਤੁਸੀਂ ਛੇਤੀ ਠੀਕ ਹੋ ਜਾਓਗੇ।
ਹਮ, ਅੱਛਾ, ਅੱਗੇ ਇਹ ਵੀ ਹੈ ਕਿ ਮੈਡੀਸਨ ਜਿਹੜੀਆਂ ਨੇ ਗਰਮ ਵੀ ਹੁੰਦੀਆਂ ਨੇ।
ਆਪ ਨੈਚੁਰਲੀ ਹੁਣ Asthma ਦੇ ਪੇਸ਼ੈਂਟ ਨੂੰ ਗਰਮ ਹੀ ਦਵਾਈ ਦੇਣੀ ਪਏਗੀ, ਜਾਂ Asthma ਦੇ ਪੇਸ਼ੈਂਟ ਨੂੰ ਠੰਡੀ ਦਵਾਈ ਦੇਵਾਂਗੇ, ਉਹਨੂੰ ਤਾਂ ਅਟੈਕ ਆ ਜਾਣਾ। Asthma ਦੇ ਪੇਸ਼ੈਂਟ ਨੂੰ ਕਿੱਦਾਂ ਦੇ ਦਿਆਂਗੇ ਠੰਡੀ ਦਵਾਈ? ਨਹੀਂ ਦੇ ਸਕਦੇ, ਕਿਉਂਕਿ ਉਹਨੂੰ ਪ੍ਰੋਬਲਮ ਹੀ cough ਤੇ ਬਾਤ ਦੀ ਹੈਗੀ, ਠੀਕ ਹੈ। ਜੇ ਉਹਨੂੰ cough ਤੇ ਬਾਤ ਨੂੰ ਦੂਰ ਕਰਨਾ ਹੈ, cough ਦਾ ਮਤਲਬ ਕਿਤੇ ਨਾ ਕਿਤੇ ਰੇਸ਼ਾ ਬਲਗਮ ਬਣਿਆ ਹੋਇਆ, ਜੇ ਉਹਨੂੰ ਪਿਘਲਾਣਾ ਹੈ ਤਾਂ ਤੁਸੀਂ ਕਿਵੇਂ ਪਿਘਲਾਓਗੇ? ਗਰਮ ਚੀਜ਼ ਦੇ ਕੇ ਪਿਘਲਾਓਗੇ, ਠੀਕ ਹੈ। ਅ, ਬਾਤ ਬਣਿਆ ਹੋਇਆ ਮਤਲਬ ਕਿਤੇ ਨਾ ਕਿਤੇ ਬਲੌਕ ਹੋਈ ਹੈ। ਅ, ਆਪਾਂ ਕਹਿ ਦਿੰਦੇ ਹਾਂ ਆ- ਆਮ ਭਾਸ਼ਾ 'ਚ ਕਿ ਏਅਰ ਕਿਤੇ ਨਾ ਏਅਰ ਦੇ ਬਬਲ ਬਣ ਗਏ, ਗੈਸ ਦੇ ਬੁਲਬੁਲੇ ਬਣ ਗਏ। ਜੇ ਉਹਨੂੰ ਠੀਕ ਕਰਨਾ, ਨੈਚੁਰਲੀ ਤੁਹਾਨੂੰ ਭਾਰੀ ਤੇ ਗਰਮ ਚੀਜ਼ ਦੇਣੀ ਪੈਣੀ ਹੈ। ਤੁਸੀਂ ਠੰਡੀ ਚੀਜ਼ ਦਿਓਗੇ, ਮੈਂ ਤੁਹਾਨੂੰ ਕਹਿ ਦਾਂ, Asthma ਦਾ ਪੇਸ਼ੈਂਟ, ਤੁਸੀਂ ਫ੍ਰਿਜ ਦਾ ਇੱਕ ਗਲਾਸ ਠੰਡਾ ਪਾਣੀ ਪੀ ਲਓ, ਪੀ ਲੋਗੇ?
ਨਹੀਂ।
ਇਦਾਂ ਨਹੀਂ ਹੁੰਦਾ।
ਹੂੰ ਹੂੰ। ਅੱਛਾ, ਜਿਹੜੀ ਮੌਸਮ ਦੀ ਮੌਸਮ ਦੀ Allergy ਜਿਹੜੀ ਹੁੰਦੀ ਹੈ, ਇਹ ਵੀ ਪੂਰੀ ਤਰ੍ਹਾਂ ਦੇ ਨਾਲ ਠੀਕ ਹੁੰਦੀ ਹੈ, Ayurveda ਦੇ ਵਿੱਚ ਹੈ ਇਲਾਜ?
ਹਾਂ, ਬਿਲਕੁਲ। ਦੇਖੋ, ਪਹਿਲੀ ਗੱਲ ਤਾਂ ਇਹ ਜਿਹੜੀ ਮੌਸਮੀ Allergy ਹੁੰਦੀ ਹੈ, ਇਹ seasonal allergy ਹੈ। ਜੇ ਤੁਸੀਂ ਬਿਲਕੁਲ ਹੈਲਦੀ ਹੋ ਔਰ ਮੌਸਮ ਬਦਲਿਆ, ਇਹ ਨਾਰਮਲੀ ਸਾਰਿਆਂ ਨੂੰ ਹੀ ਹੋਣੀ ਹੁੰ- ਹੁੰਦੀ ਹੈਗੀ। ਜੇ ਤੁਹਾਨੂੰ ਦੋ ਦਿਨ ਹੋਈ, ਤੀਜੇ ਦਿਨ ਠੀਕ ਹੋ ਗਈ, ਤੁਹਾਨੂੰ ਕੋਈ ਦਵਾਈ ਲੈਣੇ ਦੀ ਜ਼ਰੂਰਤ ਨਹੀਂ, ਨਾ Ayurveda, ਨਾ ਹੋਮਿਓਪੈਥਿਕ, ਨਾ ਵੈਸਟਰਨ, ਕਿਤੇ ਦਵਾਈ ਲਈ ਨਾ ਜਾਓ, ਕਿਉਂਕਿ ਇਹ ਸਰੀਰ ਦਾ ਆਪਣੀ ਰਕਸ਼ਾਤਮਕ ਪ੍ਰਣਾਲੀ ਹੈ। ਜਿਹੜਾ ਬਾਹਰ ਤੋਂ ਕੋਈ ਵੀ ਡਸਟ ਪਾਰਟੀਕਲ ਜਾਂ ਐਟਮੋਸਫੇਅਰ ਚੇਂਜ ਹੋਇਆ, ਆਪਣਾ ਸਰੀਰ ਉਸ ਚੀਜ਼ ਲਈ ਪ੍ਰਤੀਕਿਰਿਆ ਦਿਖਾ ਰਿਹਾ, ਠੀਕ ਹੈ, ਕਿ ਆਪਣੀ ਬਾਡੀ ਐਕਟਿਵ ਹੈਗੀ। ਤੇ ਤੁਸੀਂ ਤੁਹਾਨੂੰ ਚਾਹੀਦਾ ਕਿ ਤੁਸੀਂ ਉਸ ਚੀਜ਼ ਨੂੰ ਐਜ਼ it is accept ਕਰ ਲਓ ਔਰ ਦੋ ਦਿਨਾਂ ਲਈ ਕੁਝ ਨਾ ਕਰੋ, ਸਿਰਫ ਭਾਫ ਲੈ ਲਓ, ਗਰਾਰੇ ਕਰ ਲਓ ਔਰ ਖਾਣੇ ਪੀਣੇ 'ਚ ਬਿਲਕੁਲ ਹਲਕਾ ਫੁਲਕਾ ਖਾਣਾ ਖਾਓ, ਤੁਸੀਂ ਆਪ ਹੀ ਠੀਕ ਹੋ ਜਾਣਾ ਜੇ ਮੌਸਮ ਦੀ Allergy ਹੋਈ ਤਾਂ। ਜੇ ਤੁਹਾਨੂੰ ਉਹ ਹਫਤੇ ਤੋਂ ਜ਼ਿਆਦਾ ਪਰਸਿਸਟ ਕਰਦੀ ਹੈ, ਫਿਰ ਤੁਸੀਂ ਡੈਫੀਨੇਟਲੀ ਦਵਾਈ ਲਈ ਪ੍ਰੋਸੀਡ ਕਰੋ, ਬਟ ਨਾਰਮਲੀ ਇੰਨਾ ਕਰੇ ਪੇਸ਼ੈਂਟ ਦੋ ਤਿੰਨਾਂ ਦਿਨਾਂ 'ਚ ਹੀ ਆਪ ਹੀ ਠੀਕ ਹੋ ਜਾਂਦੇ।
ਫਿਰ ਡਾਕਟਰ ਅੱਛਾ, ਅਕਸਰ ਘਰਾਂ ਦੇ ਵਿੱਚ ਬਜ਼ੁਰਗਾਂ ਨੂੰ ਵੀ ਦੇਖਿਆ ਗਿਆ, ਬਜ਼ੁਰਗ ਅਕਸਰ ਨਾ ਖੰਘਦੇ ਰਹਿੰਦੇ ਆ ਤੇ ਅਸੀਂ ਸ਼ਾਇਦ ਉਹਨੂੰ ਇਗਨੋਰ ਕਰ ਦਿੰਦੇ ਆ ਕਿ ਯਾਰ ਚਲੋ ਕੋਈ ਨਹੀਂ, ਤਾਂ ਉਦਾਂ ਹੀ ਹੈ, ਜਾਂ ਆਪਾਂ ਕਹਿੰਦੇ ਨੇ ਕਿ ਉਮਰ ਹੋ ਗਈ ਵੀ ਹੁਣ ਤਾਂ ਥੋੜੀ ਮੋਟੀ ਖਾਂਸੀ ਜਿਹੜੀ ਰਹਿੰਦੀ ਹੈ ਖਾਣ ਪੀਣ ਦੇ ਨਾਲ, ਉਹਦਾ ਮੁੱਖ ਕਾਰਨ ਕੀ ਰਹਿੰਦਾ ਹੈ?
ਦੇਖੋ, ਜਦੋਂ ਬੁਢਾਪਾ ਆ ਜਾਂਦਾ ਹੈਗਾ, ਬੁਢਾਪੇ 'ਚ ਬਾਤ ਵਿਕਰਿਤ ਹੋ ਜਾਂਦਾ ਹੈ। ਬਾਤ ਵਿਕਰਿਤ ਹੋਏਗਾ ਤਾਂ ਨਾਲ ਦੇ ਨਾਲ cough ਦੀ ਡੋਮੀਨੈਂਸਿੰਗ ਵੀ ਰਹਿੰਦੀ ਹੈਗੀ, ਕਿਉਂਕਿ ਬਜ਼ੁਰਗ ਜਿਹੜੇ ਹੈਗੇ ਯੰਗਸਟਰਸ ਦੇ ਕੰਪੈਰੀਟਿਵਲੀ ਉਹਨਾਂ ਦਾ ਜਿਹੜਾ ਸ਼ਾਰੀਰਿਕ ਪ੍ਰਤੀਕਿਰਿਆ ਹੈਗੀ, ਤੁਰਨਾ ਫਿਰਨਾ, ਕੰਮ ਕਰਨਾ, ਉਹ ਅੱਧਾ ਰਹਿ ਜਾਂਦਾ ਹੈਗਾ, ਲੇਕਿਨ ਖਾਣਾ ਨਹੀਂ ਉਹ ਘਟਾਉਂਦੇ ਹੈਗੇ ਆਪਣੀ ਏਜ ਦੇ ਅਕੋਰਡਿੰਗ।
ਜੀ ਜੀ
ਖਾਣਾ ਉਹ ਉਹੀ ਖਾ ਰਹੇ ਨੇ ਜਿਹੜੇ ਵੀਹ ਪੱਚੀ ਸਾਲ ਪਹਿਲਾਂ ਖਾ ਰਹੇ ਸੀ, ਤਾਂ ਉਹ ਚੀਜ਼ ਕਿਤੇ ਨਾ ਕਿਤੇ ਹਿੰਡਰੈਂਸ ਬਣਦੀ ਹੈਗੀ।
ਹੂੰ ਹੂੰ
ਔਰ ਜਿਹੜੀ ਜੇ ਬੁਢਾਪੇ ਲਈ ਸਾਰੇ ਤੋਂ ਵਧੀਆ ਚੀਜ਼ ਹੈ ਗਾਂ ਦਾ ਘਿਓ, ਅੱਜਕੱਲ ਕੋਈ ਵੀ ਨਹੀਂ ਖਾਂਦਾ। ਉਹ ਉਹਨਾਂ ਨੂੰ ਇਹ ਡਰ ਰਹਿੰਦਾ ਆਪਾਂ ਨੂੰ ਬੀਪੀ ਨਾ ਹੋ ਜਾਏ, ਆਪਾਂ ਨੂੰ ਅਟੈਕ ਨਾ ਹੋ ਜਾਏ, ਆਪਾਂ ਨੂੰ ਕੁਝ ਨਾ ਹੋ ਜਾਏ।
ਹੂੰ ਹੂੰ
ਤੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਥੋੜਾ ਸਮਝਣਾ ਪਏਗਾ।
ਹੂੰ
ਤੁਸੀਂ ਜ਼ਿਆਦਾ ਨਹੀਂ, ਤੁਸੀਂ ਸਿਰਫ ਪੰਜਾਹ ਸਾਲ ਪਿਛਲੇ ਆਪਣੇ ਬਜ਼ੁਰਗਾਂ ਨੂੰ ਹੀ ਦੇਖ ਲਓ, ਉਹ ਤਾਂ ਘਿਓ ਖਾਂਦੇ ਸੀ, ਗੁੜ ਖਾਂਦੇ ਸੀ, ਸ਼ੱਕਰ ਖਾਂਦੇ ਸੀ, ਤੇ ਉਹਨਾਂ ਨੂੰ ਤਾਂ ਕੋਈ ਦਿੱਕਤ ਨਹੀਂ ਆਈ, ਤੁਹਾਨੂੰ ਕਿਵੇਂ ਆ ਸਕਦੀ ਹੈ?
ਹੂੰ ਹੂੰ ਹੂੰ
ਤਾਂ ਥੋੜਾ ਜਿਹਾ ਤੁਸੀਂ ਉਸ ਚੀਜ਼ ਨੂੰ ਸਮਝਣੇ ਦੀ ਕੋਸ਼ਿਸ਼ ਕਰੋ। ਜੇ ਤੁਸੀਂ ਗਾਂ ਦਾ ਘਿਓ ਥੋੜਾ ਬਹੁਤ ਵਰਤੋਗੇ, ਇੱਕ ਦੋ ਚਮਚ ਦਿਨ ਨਾਲ ਕੁਝ ਨਹੀਂ ਹੁੰਦਾ, ਕੋਈ ਅਟੈਕ ਨਹੀਂ ਆਉਂਦਾ, ਕੋਈ ਬੀਪੀ ਨਹੀਂ ਵਧੇਗਾ।
ਹੂੰ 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 ਇੱਕ ਦੋ ਚਮਚ ਆਪਾਂ ਜਿਸ ਤਰ੍ਹਾਂ ਕਿਸੇ ਤਰ੍ਹਾਂ ਵੀ ਲੈ ਸਕਦੇ, ਦਾਲ ਦੇ ਵਿੱਚ ਪਾ ਕੇ ਕਿਸ ਤਰ੍ਹਾਂ ਵੀ ਲੈ ਸਕਦੇ ਹਾਂ।
ਹਾਂ, ਇਹ ਡਿਪੈਂਡ ਕਰਦਾ ਕਿ ਤੁਸੀਂ ਕਿਸ ਪਰਪਸ ਲਈ ਲੈਣਾ ਚਾਹੁੰਦੇ ਹੋ।
ਹਾਂ
ਜੇ ਤੁਸੀਂ ਹੈਲਥ ਬਣਾਉਣੀ ਹੈ, weight ਵਧਾਉਣਾ ਹੈ, ਤਾਂ ਤੁਸੀਂ ਉਹਨੂੰ ਰੋਟੀ ਦੇ ਨਾਲ, ਦਾਲ ਸਬਜ਼ੀ 'ਚ, ਜਿਸ ਮਰਜ਼ੀ 'ਚ ਪਾ ਕੇ ਪੀ ਲਓ।
ਹੂੰ ਹੂੰ ਹੂੰ
ਜੇ ਤੁਸੀਂ ਬਿਮਾਰ ਹੋ, ਤੁਸੀਂ ਉਸ ਚੀਜ਼ ਨੂੰ ਠੀਕ ਕਰਨਾ ਹੈ, ਫਿਰ ਇਹਦਾ ਲੈਣੇ ਦਾ ਤਰੀਕਾ ਚੇਂਜ ਹੋ ਜਾਂਦਾ ਹੈ।
ਹੂੰ
ਫਿਰ ਤੁਸੀਂ ਇੱਕ ਗਲਾਸ ਕੱਪ ਗਰਮ ਪਾਣੀ ਕਰੋ, ਉਹਦੇ 'ਚ ਇੱਕ ਚਮਚ ਪਾ ਕੇ ਜਿਵੇਂ ਚਾਹ ਪੀਂਦੇ ਨੇ ਉੱਦਾਂ ਪੀ ਲਓ।
ਹੂੰ
ਇੱਕ ਚੁਟਕੀ ਸੇਂਧਾ ਨਮਕ ਪਾ ਲਓ, ਉਹਦੇ ਨਾਲ ਬਹੁਤ ਅੱਛੇ ਰਿਜ਼ਲਟਸ ਮਿਲਦੇ ਨੇ, ਕਿਉਂਕਿ ਆਂਤਾਂ ਨੂੰ ਲੁਬਰੀਕੇਸ਼ਨ ਮਿਲ ਜਾਂਦੀ ਹੈ। ਉਹਦੇ ਨਾਲ ਨਾ ਤੁਹਾਨੂੰ ਕਬਜ਼ ਹੋਏਗੀ, ਨਾ ਐਸਿਡਿਟੀ, ਨਾ ਗੈਸ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੋਏਗੀ, ਸਰੀਰ ਬਿਲਕੁਲ ਠੀਕ ਰਹੇਗਾ। ਬੁਢਾਪੇ 'ਚ ਜ਼ਿਆਦਾ ਹੀ ਜ਼ਿਆਦਾ ਪ੍ਰੋਬਲਮ ਹੈਗੀ ਤਾਂ ਤਿਲਾਂ ਦੇ ਤੇਲ ਨਾਲ ਥੋੜੀ ਜਿਹੀ ਮਾਲਿਸ਼ ਕਰ ਲਿਆ ਕਰੋ ਆਪ ਹੀ।
ਹੂੰ
ਹੱਥ ਧੁੱਪ 'ਚ ਬਹਿ ਗਏ, ਧੁੱਪ ਸੇਕੀ, ਬਹੁਤ ਅੱਛਾ treatment ਹੈਗਾ।
ਹੂੰ
ਇਟਸੈਲਫ ਆਪਣੇ ਆਪ 'ਚ ਸਨ ਸਨ ਬੇਦਿੰਗ ਜਿਹੜੀ ਹੈਗੀ ਬਹੁਤ ਹੀ ਵਧੀਆ treatment ਹੈਗਾ ਪੂਰੀ ਧਰਤੀ ਦੇ ਉੱਪਰ।
ਹੂੰ
ਜੇ ਤੁਸੀਂ ਕੁਝ ਨਹੀਂ ਕਰਨਾ ਚਾਹੁੰਦੇ, ਤੁਸੀਂ ਕਹਿੰਦੇ ਹੋ ਕਿ ਸਾਡੇ ਪੈਸੇ ਵੀ ਨਾ ਲੱਗਣ, ਆਪਾਂ ਬਿਲਕੁਲ ਸਵਸਥ ਹੋ ਜਾਣ, ਤੁਸੀਂ ਇੱਕ ਘੰਟਾ ਧੁੱਪ 'ਚ ਬੈਠੋ, ਉਸ ਤੋਂ ਤੁਸੀਂ ਬਿਲਕੁਲ ਠੀਕ ਹੋ ਜਾਣਾ, ਤੁਹਾਨੂੰ ਕੋਈ ਦਿੱਕਤ ਨਹੀਂ ਰਹੇਗੀ।
ਹੂੰ ਹੂੰ ਅੱਛਾ, ਬਜ਼ੁਰਗ ਏਜ ਦੇ ਵਿੱਚ ਹੋਰ ਕਿਹੜੀਆਂ ਕਿਹੜੀਆਂ ਜਿਹੜੀ ਖੁਰਾਕ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਐਡ ਔਨ ਕਰਨੀਆਂ ਪੈਣਗੀਆਂ ਨੇ?
ਐਡ ਔਨ ਤੁਹਾਨੂੰ ਕਰਨਾ ਚਾਹੀਦਾ ਬੁਢਾਪੇ 'ਚ ਬਹੁਤ ਜ਼ਰੂਰੀ ਹੈ ਤਿਲਾਂ ਦਾ ਤੇਲ।
ਹੂੰ
ਜੇ ਤੁਸੀਂ ਸਰੋਂ ਦੇ ਤੇਲ ਨੂੰ ਵੀ ਬਦਲ ਕੇ ਤਿਲਾਂ ਦਾ ਤੇਲ ਯੂਜ਼ ਕਰੋ ਤਾਂ ਬਹੁਤ ਜ਼ਿਆਦਾ ਵਧੀਆ ਹੈਗਾ। ਗਾਂ ਦਾ ਘਿਓ ਯੂਜ਼ ਕਰ ਸਕਦੇ ਹੋ। ਹਲਕਾ ਫੁਲਕਾ ਖਾਣਾ ਕਰ ਲਓ, ਪਰਾਂਠੇ ਛੱਡ ਦਿਓ, ਉਹਦੀ ਜਗ੍ਹਾ ਜਿਵੇਂ ਥੋੜਾ ਜਿਹਾ ਦਲੀਆ, ਖਿਚੜੀ, ਜੌਂ, ਬਾਜਰਾ, ਰਾਗੀ, ਕੋਦਰਾ, ਲੇਕਿਨ ਅਨਾਜ ਦੀ ਮਾਤਰਾ ਥੋੜੀ ਘੱਟ, ਫਰੂਟ ਥੋੜਾ ਜਿਹਾ ਜ਼ਿਆਦਾ, ਕਿਉਂਕਿ ਫਰੂਟ ਪਚਣੇ 'ਚ ਬਹੁਤ ਜ਼ਿਆਦਾ ਲਾਈਟ ਹੁੰਦੇ ਹੈਗੇ, ਅੱਧੇ ਘੰਟੇ 'ਚ ਪਚ ਜਾਂਦੇ ਨੇ।
ਹੂੰ
ਔਰ ਜਿਹੜਾ ਅਨਾਜ ਹੈਗਾ ਇਹਨੂੰ ਤਾਂ ਸੱਤ ਅੱਠ ਘੰਟੇ, ਪੰਦਰਾਂ ਘੰਟੇ, ਸੋਲਾਂ ਘੰਟੇ ਵੀ ਲੱਗ ਜਾਂਦੇ ਨੇ ਪਚਣੇ 'ਚ। ਇਸ ਕਰਕੇ ਬਿਲਕੁਲ ਹਲਕਾ ਖਾਣਾ ਜਿਹੜਾ ਜੇ ਬਹੁਤ ਫਾਸਟ ਤੋਂ ਫਾਸਟ ਪਚ ਜਾਏ, ਉਹ ਤੁਹਾਡੇ ਲਈ ਬਹੁਤ ਵਧੀਆ ਹੈਗਾ।
ਹੂੰ ਹਾਲਾਂਕਿ ਤੋਰਾ ਫੇਰਾ ਤਾਂ ਹਰ ਕਸਰਤ ਤਾਂ ਜਿਹੜੀ ਹਰ ਉਮਰ ਦੇ ਵਿੱਚ ਜ਼ਰੂਰੀ ਹੈ, ਪਰ ਜਦੋਂ ਇਸ ਉਮਰ ਦੇ ਵਿੱਚ ਬੰਦਾ ਜਾਂਦਾ ਉਦੋਂ ਵੀ ਕਸਰਤ ਤਾਂ ਸਵੇਰ ਸ਼ਾਮ ਦੀ ਜ਼ਰੂਰੀ ਹੈ।
ਹੂੰ ਹਾਂ, ਸਵੇਰੇ ਸ਼ਾਮ ਤੁਸੀਂ ਜ਼ਿਆਦਾ ਨਹੀਂ ਹੋ ਸਕਦੀ, ਹਲਕੇ ਫੁਲਕੇ ਵਿਆਯਾਮ ਕਰੋ, ਸੈਰ ਕਰੋ, ਥੋੜੀ ਦੇਰ ਧੁੱਪ 'ਚ ਬੈਠੋ, ਇਹ ਬਹੁਤ ਜ਼ਰੂਰੀ ਹੈਗਾ।
ਹੂੰ ਜੀ
ਇਹਦੇ ਨਾਲ ਸਰੀਰ ਜਿਹੜਾ ਹੈਗਾ ਪੂਰੀ ਤਰ੍ਹਾਂ ਤੋਂ ਚੱਲਦਾ ਫਿਰਦਾ ਰਹਿੰਦਾ ਹੈ।
ਜੀ ਮੈਡਮ, ਸਾਡੇ ਸਰੋਤਿਆਂ ਦੇ ਲਈ ਸੁਨੇਹਾ ਕੀ ਰਹੂਗਾ ਜਿਹੜੇ ਇਹਨਾਂ ਬਿਮਾਰੀਆਂ ਤੋਂ ਖਾਸ ਕਰ ਪੀੜਤ ਨੇ? Asthma ਦੀ ਗੱਲ ਕਰੀਏ, Allergy ਦੀ ਗੱਲ ਕਰੀਏ, ਇਹਨਾਂ ਬਿਮਾਰੀਆਂ ਤੋਂ ਪੀੜਤ ਨੇ?
ਹੂੰ ਹੂੰ ਦੇਖੋ, ਜਿਨ੍ਹਾਂ ਨੂੰ ਵੀ Asthma ਹੈਗਾ, ਰੇਸ਼ਾ ਹੈਗਾ, ਬਲਗਮ, ਖਾਂਸੀ, ਜ਼ੁਕਾਮ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬਿਮਾਰੀ ਹੈਗੀ, ਮੇਰੀ ਰਿਕੁਐਸਟ ਤੁਹਾਨੂੰ ਇਹ ਹੈਗੀ ਕਿ Ayurveda ਨੂੰ ਲਾਸਟ ਦੀ ਆਪਸ਼ਨ ਨਾ ਸਮਝੋ। ਜਦੋਂ ਵੀ ਤੁਹਾਨੂੰ ਸਟਾਰਟ ਹੁੰਦੀ ਹੈ, ਤੁਸੀਂ ਉਦੋਂ ਹੀ Ayurveda 'ਚ ਆ ਜਾਓ। ਜਦੋਂ ਤੁਸੀਂ ਉਦੋਂ ਹੀ ਇਸ ਚੀਜ਼ ਨੂੰ, treatment ਨੂੰ ਅਪਣਾ ਲੋਗੇ, ਤੁਸੀਂ ਬਹੁਤ ਛੇਤੀ ਠੀਕ ਹੋ ਜਾਓਗੇ। ਦੂਜੀ ਗੱਲ ਇਹ ਕਿ Ayurveda ਨਾਲ ਇਹ ਬਿਮਾਰੀ ਤਾਂ ਠੀਕ ਹੋਏਗੀ ਹੋਏਗੀ, ਤੁਹਾਡਾ ਆਪ ਦਾ ਸਵਾਸਥ ਸਾਰਾ ਬਿਲਕੁਲ ਠੀਕ ਹੋ ਜਾਏਗਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ Ayurveda ਪੇਟ ਦੀ ਚਿਕਿਤਸਾ ਤਾਂ ਪਹਿਲਾਂ ਕਰੇਗਾ ਹੀ ਕਰੇਗਾ, ਚਾਹੇ ਤੁਸੀਂ ਤੁਹਾਨੂੰ ਤੁਸੀਂ ਕਹੋ ਚਾਹੇ ਨਾ ਕਹੋ, ਉਹ ਆਪਾਂ treatment ਪੇਟ ਦਾ ਕਰਨਾ ਹੀ ਹੈ। ਤਾਂ ਉਹਦੇ ਨਾਲ ਕੀ ਹੋਏਗਾ ਕਿ ਤੁਹਾਡੀ ਬਾਡੀ 'ਚ ਟੌਕਸਿਨਸ ਸਾਰੇ ਨਿਕਲ ਜਾਣਗੇ ਔਰ ਤੁਸੀਂ ਬਿਲਕੁਲ ਹੈਲਦੀ ਰਹੋਗੇ ਕਾਫੀ ਆਉਣੇ ਵਾਲੇ ਸਮੇਂ ਲਈ, ਔਰ ਤੁਹਾਨੂੰ ਕਿਸੇ ਵੀ ਮੈਡੀਸਨ 'ਚ ਡਿਪੈਂਡੈਂਸੀ ਨਹੀਂ ਰਹੇਗੀ। ਲੇਕਿਨ ਜੇ ਫਿਰ ਵੀ ਡਿਊ ਟੂ ਐਨੀ ਰੀਜ਼ਨ ਕਾਫੀ ਪੇਸ਼ੈਂਟਾਂ ਨੂੰ ਮੇਬੀ ਨਹੀਂ ਪਤਾ ਹੋਏਗਾ, ਪਹਿਲਾਂ ਉਹਨਾਂ ਨੇ ਨਹੀਂ ਯੂਜ਼ ਕੀਤਾ, ਤਾਂ ਹੁਣ ਵੀ ਜੇ ਤੁਸੀਂ ਕ੍ਰੋਨਿਕ ਬਿਮਾਰੀਆਂ ਲਈ, ਜਿਹੜੇ ਲੰਬੇ ਸਮੇਂ ਤੋਂ ਬਿਮਾਰੀਆਂ ਹੈਗੀਆਂ, ਜੇ ਉਹਦੇ ਲਈ ਤੁਸੀਂ ਰੇਸ਼ਾ, ਬਲਗਮ, Asthma ਜਾਂ ਸਕਿਨ ਦੀ ਪ੍ਰੋਬਲਮ ਜਾਂ ਛਪਾਕੀ ਜਿਹਨੂੰ ਕਹਿ ਦਈਏ, Allergy ਕਹਿ ਦਈਏ ਸਕਿਨ ਦੀ, ਇਹਦਾ ਮੈਡੀ ਇਹਨਾਂ ਚੀਜ਼ਾਂ ਲਈ ਜੇ ਤੁਸੀਂ ਹੋਰ ਕਿਸੇ ਤਰ੍ਹਾਂ ਦੀ ਮੈਡੀਸਨ treatment ਲੈਂਦੇ ਹੋ ਤਾਂ ਤੁਹਾਡੇ ਲਈ ਜ਼ਿਆਦਾ ਵਧੀਆ। ਐਟਲੀਸਟ ਤੁਸੀਂ ਇੱਕ ਦੋ ਮਹੀਨੇ ਆ ਕੇ Ayurveda ਜ਼ਰੂਰ ਟਰਾਈ ਕਰੋ, ਤੁਸੀਂ ਦੇਖੋ ਤਾਂ ਸਹੀ ਕਿ Ayurveda ਕੰਮ ਕਿਵੇਂ ਕਰਦਾ ਹੈਗਾ, ਹੈ ਨਾ? ਤੁਹਾਨੂੰ ਰਿਜ਼ਲਟ ਬਹੁਤ ਅੱਛੇ ਮਿਲਣਗੇ ਇਸ ਤਰ੍ਹਾਂ।
ਜੀ ਮੈਡਮ, ਤੁਸੀਂ ਕੀਮਤੀ ਸਮੇਂ ਚ ਸਮਾਂ